ਹਾਂਜੀ, ਆਪਾਂ ਨੂੰ ਮਾਤਾ ਜੀ ਮਿਲੇ ਸੀਗੇ ਪਿੰਡ ਢੇਸੀਆਂ ਦੇ, ਸੰਗ ਢੇਸੀਆਂ ਮਾਤਾ ਜੀ, ਕਾਨਾ ਢੇਸੀਆਂ, ਕਾਨਾ ਢੇਸੀਆਂ।
ਕਾਨਾ ਢੇਸੀਆਂ।
ਹੁਣ ਮਾਤਾ ਜੀ ਦੇ ਆਪਾਂ ਖੂਤੇ ਪਹੁੰਚੇ ਆ, ਕਿਉਂਕਿ ਆਪਾਂ ਨੂੰ ਮੈਸੇਜ ਆਏ ਸੀ ਵੀ ਮਾਤਾ ਜੀ ਦਾ ਵਾਕਈ ਦਿਖਾ ਕੇ ਤਾਂ ਆਓ ਵੀ ਮਾਤਾ ਜੀ ਬੀਜ ਦੇ ਜਿਹੜੀ ਆ ਚੀਜ਼ ਵੀ ਉਹ ਕਿੱਦਾਂ ਉਹਨਾਂ ਨੇ ਲਾਈ ਹੋਈ ਆ। ਤੇ ਆਜੋ ਮਾਤਾ ਨਾਲ ਵੀ ਗੱਲਬਾਤ ਕਰਦੇ ਆ। ਹਾਂਜੀ ਮਾਤਾ ਜੀ, ਇਹ ਕੀ ਕੀ ਬੀਜਿਆ? ਪਹਿਲਾਂ ਤਾਂ ਉਧਰ ਸਤਿ ਸ਼੍ਰੀ ਅਕਾਲ ਬੁਲਾ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਮਾਤਾ ਜੀ, ਦੱਸੋ ਆ ਕੀ ਕੀ ਬੀਜਿਆ ਤੁਸੀਂ ਮਾੜਾ?
ਆਹਾ ਮੈਂ ਪਹਿਲਾਂ ਆ ਟਮਾਟੇ ਏਦਾਂ ਲਾਈਨ ਸਿਰ ਲਾਏ ਹੋਏ। ਆਹ ਦੇਖ ਲਓ ਵੀ ਟਮਾਟਿਆਂ ਦੇ ਬੂਟੇ ਦੇ ਕਿੱਡੇ ਕਿੱਡੇ ਹੋ ਗਏ ਆ।
ਅੱਛਾ ਜੀ, ਹਾਂਜੀ,
ਤੇ ਇਹ ਮੈਂ ਟਮਾਟੇ ਜਿੱਦਾਂ ਮੈਂ ਜਦੋਂ ਆਹ ਗੋਭੀ ਲਾਈ ਆ ਉਦੋਂ ਹੀ ਲਾਤੇ ਸੀਗੇ। ਤੇ ਗੋਭੀ ਹੁਣ ਦੇਖ ਲਓ ਮੈਂ ਬਾਕੀ ਦੀ ਕੱਟ ਲਈ ਆ, ਥੋੜ੍ਹੇ ਫੁੱਲ ਬੂਟੇ ਰਹਿਣ ਦਿੱਤੇ ਆ।
ਅੱਛਾ ਜੀ।
ਤੇ ਟਮਾਟੇ ਹੁਣ ਜਿੱਦਾਂ ਮੂਹਰੇ ਲੱਗਣ ਲੱਗ ਪਊਗੇ ਤਾਂ ਫਿਰ ਵੀ ਜਦੋਂ ਗੋਭੀ ਦਾ ਥਾਂ ਵਿਹਲਾ ਹੋ ਗਿਆ ਤਾਂ ਇੱਥੇ ਫਿਰ ਭਿੰਡੀਆਂ ਲਾ ਦੂੰਗੀ।
ਇਹ ਮਾਤਾ ਜੀ ਗੁੱਟਦੇ ਗੁੱਟਦੇ ਆਪ ਹੀ ਆ ਸਾਰਾ ਕੁਝ?
ਹਾਂਜੀ ਹਾਂਜੀ, ਆਪੇ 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 ਮੈਂ ਇਹਨਾਂ ਨੂੰ ਗੋਡਣਾ ਆ, ਆਪੇ ਇਹਨਾਂ ਨੂੰ ਮਿੱਟੀ ਚੜਾਉਣੀ ਆ ਅਤੇ ਇਹਨਾਂ ਨੂੰ ਵੱਟਾਂ 'ਤੇ ਹੀ ਲਾਉਣਾ ਆ, ਫਿਰ ਹੀ ਇਹ ਵਧੀਆ ਇਹਨਾਂ ਦੀਆਂ ਜੜ੍ਹਾਂ ਥੱਲੇ ਫੈਲਦੀਆਂ ਆ।
ਅੱਛਾ,
ਨਹੀਂ ਤਾਂ ਮੈਂ ਉਹ ਸਵਾਹ ਆ ਜਿਹੜੀ, ਉਹ ਸਵਾਹ ਇਹਨਾਂ ਨੂੰ ਪਾਉਣੀ ਆ ਤਾਂ ਸਵਾਹ ਦੇ ਨਾਲ ਇਹ ਕਾਫੀ ਪੋਲਾ ਥਾਂ ਰਹਿੰਦਾ, ਉਹਦੇ ਨਾਲ ਫਿਰ ਇਹ ਸਬਜ਼ੀ ਸੋਹਣੀ ਹੋ ਜਾਂਦੀ ਆ। ਆਹ
ਮੇਰੇ ਨਾਲ ਹੈ ਨਾ ਮਨੀ ਲਾਲਾ ਜੀ ਆਏ ਆ ਨਾਲ, ਤੇ ਮਾਤਾ ਜੀ ਨੇ ਸਾਨੂੰ ਗਾਜਰਾਂ ਦਾ, ਗੋਭੀ ਦਾ ਤੇ ਸਾਗ ਦਾ ਪੂਰਾ ਭਰ ਦਿੱਤਾ ਆ।
ਹਾਂਜੀ,
ਸੋ ਹਾਂ, ਲਾਲਾ ਕਹਿੰਦਾ ਮੈਂ ਹੁਣ ਘਰ ਜਾ ਕੇ ਕਹਿ ਦੇਣਾ ਬੀਬੀਆਂ ਨੂੰ, ਆਹ ਲਓ ਫੜੋ, ਹੁਣ ਮੈਨੂੰ ਹਫਤਾ ਮੇਰੇ ਨਾਲ ਗੱਲ ਨਾ ਕਰਿਓ, ਸਬਜ਼ੀ ਲੈ ਕੇ ਆਓ।
ਗਾਜਰਾਂ ਵੀ ਦੋ ਤਰ੍ਹਾਂ ਦੀਆਂ ਆ, ਤੀਜੀ ਤਰ੍ਹਾਂ ਦੀਆਂ ਦੇ ਨੇ।
ਮਾਤਾ ਦੇ
ਆਹ ਮੇਰੀ ਹੈਗੀ ਆ ਦੇਸੀ ਜਾਮਣ, ਆਹ ਦੇਸੀ ਜਾਮਣ ਆ, ਇਹ ਆਹ ਹੈਗੀ ਰਾਜ ਜਾਮਣ।
ਉਹ ਵਾਲੀ ਜੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ, ਤਾਂ ਆਹ ਬੰਨਿਆਂ ਦੇ ਉੱਪਰ ਇਹ ਜਿਹੜੇ ਮੈਂ ਲਾਏ ਆ ਪਪੂਲਰ, ਇਹਨਾਂ ਨੂੰ ਹਾਂਜੀ ਪਪੂਲਰ ਲਾਏ ਆ ਅਤੇ ਇੱਕ ਇੱਕ ਵਿੱਚ ਹੈਗਾ ਆ ਕਦਮ।
ਪਪੂਲਰ ਕਲੋਜ਼ ਕਰਕੇ ਦਿਖਾਓ ਜੀ। ਉਹ ਮਾਤਾ ਨੇ ਪਾਪੂਲਰ ਲਾਏ ਆ ਜੀ, ਉਹ ਉਹ ਜਿਹੜੇ ਪਾਪੂਲਰ ਲਾਏ ਆ। ਕਦਮ ਇਹ ਇਹ ਵੀ ਮਹਿੰਗਾ ਹੁੰਦਾ ਮਾਤਾ?
ਹਾਂਜੀ, ਇਹ ਕਦਮ ਦਾ, ਹਾਂਜੀ, ਇਹ ਬਹੁਤ ਮਹਿੰਗਾ ਕਦਮ ਦਾ ਬੂਟਾ ਆ।
ਹਾਂਜੀ,
ਅਤੇ ਇਹ ਇਹ ਜਿਹਦਾ ਲੱਕੜ ਬਹੁਤ ਕੰਮ ਆਉਂਦੀ ਆ ਕਦਮ।
ਠੀਕ ਹੈ ਜੀ।
ਅਤੇ ਇਹ ਆ ਅੰਬ ਦਾ ਬੂਟਾ ਆ। ਅਤੇ ਜਿੱਦਾਂ ਇਹ ਔਨਲਾਈਨ ਮੰਗਾਇਆ ਸੀਗਾ, ਜਿਹੜੇ ਕਾਲੇ ਰੰਗ ਦੇ ਅੰਬ ਹੁੰਦੇ ਨਾ, ਇਹ ਉਹ ਅੰਬ।
ਅੱਛਾ, ਇਹਨੂੰ ਕਾਲੇ ਅੰਬ ਲੱਗਦੇ ਜੀ?
ਹਾਂਜੀ ਹਾਂਜੀ, ਇਹ ਕਾਲੇ ਅੰਬ ਦਾ ਬੂਟਾ ਮੈਂ ਔਨਲਾਈਨ ਮੰਗਾਇਆ ਸੀ।
ਮਾਤਾ ਉਹ ਤੈਨੂੰ ਉਹ ਚਲਾਉਣਾ ਆਉਂਦਾ ਆਨਲਾਈਨ ਵਾਲਾ ਹਿਸਾਬ ਕਿਤਾਬ?
ਔਨਲਾਈਨ ਨਾਲ ਕਿਹੜਾ, ਨਹੀਂ ਮੈਂ ਨਹੀਂ ਉਹ ਚਲਾਇਆ ਸੀ, ਮੈਂ ਗੁਆਂਢੀਆਂ ਦੇ ਮੁੰਡੇ ਨੂੰ ਕਹਿ ਕੇ ਉਹਦੇ ਅਸੀਂ ਅਸੀਂ ਦੁੱਧ ਦੁੱਧ ਉਹਨਾਂ ਨੂੰ ਪਾਉਂਦੇ ਸੀ ਉਦੋਂ, ਮੇਰੇ ਕਾਕੇ ਨੇ ਪਸ਼ੂ ਰੱਖੇ ਸੀਗੇ, ਉਸ ਕਾਕੇ ਨੇ ਫਿਰ ਸਾਨੂੰ ਮੰਗਾ ਦਿੱਤੇ ਸੀ ਬੂਟੇ, ਤਾਂ ਪਰ ਮੈਂ ਫਿਰ ਉਹਨੂੰ ਪੈਸੇ ਦੁੱਧ 'ਚੋਂ ਕਟਾਤੇ ਸੀਗੇ, ਤਾਂ ਮੈਨੂੰ ਬੂਟੇ।
ਅੱਛਾ, ਉਹ ਮਾਤਾ ਨੇ ਕਦੇ ਵੀਡੀਓ ਵੂਡੀਓ ਦੇਖ ਲਈ ਮੈਨੂੰ ਲੱਗਦਾ। ਅੱਛਾ ਜੀ। ਨਹੀਂ ਇਹ ਮਾਤਾ ਉਹ ਜਿਹਦਾ ਅੰਬ ਜਿਹੜਾ ਹੈ ਇਹਦਾ ਗੁੱਦਾ ਵੀ ਕਾਲਾ ਹੀ ਹੁੰਦਾ?
ਇਹ ਗੂੜਾ ਸੰਤਰੀ ਔਰੰਜ ਜਿੱਦਾਂ ਕਲਰ ਹੁੰਦਾ ਉਹਦਾ, ਉੱਪਰੋਂ ਕਾਲੇ ਕਾਲੇ ਰੰਗ ਦੀ ਛਿੱਲ ਹੁੰਦੀ।
ਉਹ ਜਦੋਂ ਕੁਕੜੀਆਂ ਵਿੱਚ ਇੱਕ ਹੁੰਦੀ ਹੈ ਕਿ ਕੜਕਨਾਥ, ਉਹ ਕਹਿੰਦੇ ਉਹਦਾ ਆਂਡਾ ਵੀ ਕਾਲਾ ਹੁੰਦਾ, ਖੂਨ ਵੀ ਕਾਲਾ ਹੁੰਦਾ, ਇਦਾਂ ਇਹਨਾਂ 'ਚ ਵੀ ਹੋਊਗਾ ਭਰਾਵਾ।
ਹਾਂਜੀ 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 ਹਾਂਜੀ। ਆਹ ਬਾਕੀ ਇੱਥੇ ਗਲਦੌਦੀ ਦੇ ਆਹ ਬੂਟੇ ਲਾਏ ਆ ਵਿੱਚ।
ਆ ਆਹ ਦੇਖੋ, ਆਹ ਫੁੱਲ ਦੇਖੋ, ਫੁੱਲ ਕਿੰਨੇ ਸੋਹਣੇ ਖਿੜੇ ਪਏ ਆ। ਦੇਖੋ, ਆਹ ਦਿਖਾਓ ਜੀ, ਆਹ ਦੇਖੋ, ਆਹ ਫੁੱਲ ਦੇਖੋ ਜੀ, ਇਹ ਆਹ ਫੁੱਲ ਦੇਖੋ ਸਾਰੇ, ਇਹ ਮਾਤਾ ਨੇ ਲਾਏ ਹੋਏ ਆ ਭਾਈ, ਮਿਹਨਤ ਆ ਇਹ ਬਜ਼ੁਰਗਾਂ ਦੀ।
ਹਾਂਜੀ, ਆਹ ਇਹ ਗਲਦੌਦੀ ਦੇ ਆ, ਆਹ ਸਤਵਰਗ ਆ। ਅਤੇ ਹਾਂਜੀ ਹਾਂਜੀ ਹਾਂਜੀ। ਆਹ ਮੇਰੇ ਹੈਗਾ ਗੁਲਾਬ, ਇਹ ਮੈਂ ਮਤਲਬ ਕਿ ਦਸ ਪੰਦਰਾਂ ਬੂਟੇ ਹੋ ਗਏ। ਇਹ ਅਗਜੋਰਾ ਆ, ਅਗਜੋਰੇ ਦੇ ਬੂਟੇ ਤਿੰਨ ਲਾਏ ਹੋ ਆ।
ਅੱਛਾ ਜੀ।
ਇਹ ਗੁਲਾਬ ਅਗਜੋਰਾ ਐਡੇ ਐਡੇ ਫੁੱਲ ਲੱਗਦੇ ਆ, ਪਿੰਕ ਵੀ ਹੁੰਦੇ ਆ, ਰੈੱਡ ਵੀ ਹੁੰਦੇ ਆ, ਵਾਈਟ ਵੀ ਹੁੰਦੇ ਆ।
ਅਗਜੋਰਾ ਇਹ ਕੀ ਹੁੰਦਾ ਮਾਤਾ?
ਇਹ ਤਿੰਨ ਤਰ੍ਹਾਂ ਦੇ ਲਾਏ ਹੋਏ ਆ ਅਗਜੋਰਾ ਜਿਹੜਾ।
ਅੱਛਾ ਜੀ।
ਇਹ ਉੱਥੇ ਹਜੂਰ ਸਾਹਿਬ ਵੀ ਬਹੁਤ ਲੱਗਿਆ ਸੀਗਾ।
ਅੱਛਾ, ਆ ਆ ਮਾਤਾ ਜੀ, ਆ ਕੀ ਆ?
ਇਹ ਮੇਰਾ ਹੈਗਾ ਆ ਉਹ
ਆਹ ਤਾਂ ਬਲੈਤੀ ਜੀ ਲੱਗਦੀ ਆ, ਉਹ ਉਹਦੇ ਵਿੱਚ ਪਾਈ ਹੁੰਦੀ ਆ ਨਾ ਉਹ ਬਰਗਰਾਂ ਬੁਰਗਰਾਂ ਦੇ ਹਨਾ।
ਇਹ ਬਰਗਰ ਦੂਜੇ। ਹਾਂਜੀ ਹਾਂਜੀ, ਇਹਨੂੰ ਕਹਿੰਦੇ ਆ ਉਹ, ਮੈਨੂੰ ਚੇਤਾ ਭੁੱਲ ਗਿਆ ਜੀ ਨਾਂ ਦਾ।
ਅੱਛਾ ਜੀ। ਇਹ ਆਹੋ ਖਾ ਕੇ ਆਹ ਦੇਖੋ।
ਖਾ ਸਕਦੇ ਆ ਤੁਸੀਂ ਇੱਦਾਂ ਵੀ ਪੱਤੇ ਖਾ ਸਕਦੇ ਆ। ਇਹ ਸਾਗ ਮੈਂ ਬ- ਸਾਗ ਦੇ ਵਿੱਚ ਵੱਢ ਕੇ ਪਾਏ ਹੋਏ ਆ। ਅਤੇ ਆਹ ਮੇਰਾ ਸਾਰਾ ਹੀ ਇੰਨਾ ਹੈ ਨਾ, ਜਿੰਨਾ ਆਹ ਪੱਤੇ ਪੱਤੇ ਦੀਦੇ ਆ ਇਹਦੇ ਵਿੱਚ। ਆਹ ਦੇਖੋ, ਆਹ ਦੇ ਮੈਂ ਇੱਦਾਂ ਇਹ ਬੈਂਗਣ ਦੇ ਲਾਏ ਹੋਏ ਆ ਸਾਰੇ।
ਉਹ ਸੱਚ ਹਾਂ, ਮੇਰੇ ਪੈਰ ਥੱਲੇ ਆ ਚਲੇ, ਸੌਰੀ ਮਾਤਾ।
ਹਾਂ, ਇਹ ਬੈਂਗਣ ਹੈ।
ਆ ਇੱਧਰ ਦੇਖੋ, ਮੈਂ ਤੁਹਾਨੂੰ ਖਾ ਕੇ ਦਿਖਾਲਦਾ ਇਹਨੂੰ, ਮੈਨੂੰ ਨਾਂ ਚੇਤੇ ਭੁੱਲ ਗਿਆ। ਇਹ ਬਰਗਰਾਂ ਬੁਰਗਰਾਂ 'ਚ ਪੈਂਦੀ ਹੈ।
ਇਹਨੂੰ ਲੋਟਸ, ਇਹਨਾਂ ਨੂੰ ਲੋਟਸ ਕਹਿੰਦੇ ਆ।
ਹੂੰ, ਲੋਟਸ। ਅੱਛਾ ਜੀ,
ਹਾਂਜੀ, ਲੋਟਸ। ਆਹ ਗ੍ਰੀਨ ਆ, ਉਹ ਰੈੱਡ ਆ। ਉਹ ਅਤੇ ਆਹ ਮੇਰਾ ਹੈਗਾ ਆ ਬੂਟਾ ਆਪਣੇ ਦੂਸਰੇ ਦਾ ਆ, ਇਹ ਇਹਨੂੰ ਕਿੰਨੂ ਕਹਿੰਦੇ ਆ ਅਤੇ ਉਹ ਮਾਲਟਾ ਆ।
ਅੱਛਾ ਜੀ।
ਹਾਂਜੀ ਹਾਂਜੀ।
ਆ ਇੱਧਰ। ਅੱਛਾ ਜੀ।
ਅਤੇ ਆਹ
ਉਹ ਆਹ ਦੇਖੋ, ਇੱਕ ਤੁਹਾਨੂੰ ਹੋਰ ਚੀਜ਼ ਦਿਖਾਲਦਾ। ਵਾ ਮਾੜਾ ਬੂਟਾ ਨਾ ਕੋਈ ਮਾਤਾ ਦਾ, ਮੈਂ ਤਾਂ ਨਹੀਂ ਹੋਰ ਨਾ ਮਾਤਾ ਡੰਡੇ ਮਾਰਨ ਲੱਗ ਪਵੇ ਭਰਾਵਾ। ਬੂਟਾ ਲਾ ਲਾ ਧਿਆਨ ਨਾਲ ਮਾੜਾ ਆਈ।
ਆਹ ਹਾਂਜੀ, ਆਹ ਬੂਟੇ ਇਹ ਵੀ ਲੋਟਸ ਹੀ ਆ।
ਆ ਕੀ ਆ ਮਾਤਾ? ਇਹ ਵੀ ਖਾਣ ਵਾਲੀ ਆ?
ਹਾਂਜੀ ਹਾਂਜੀ, ਖਾ ਸਕਦੇ ਹੋ ਤੁਸੀਂ। ਇਹ ਮੈਂ ਲੈ ਕੇ ਵੱਢ ਕੇ ਸਾਗ ਦੇ ਵਿੱਚ ਪਾਏ ਉਹਦੇ ਵਿੱਚ ਬੋਰੇ 'ਚ।
ਅੱਛਾ ਜੀ।
ਹਾਂਜੀ, ਜਿੱਦਾਂ ਇਹ ਰੈੱਡ ਵੀ ਆ ਅਤੇ ਇਹ ਗ੍ਰੀਨ ਵੀ ਆ, ਦੋ ਤਰ੍ਹਾਂ ਦੇ ਆ ਵਿੱਚ। ਆਹ ਆਹ ਕਿੰਨੂਆਂ ਦੇ ਬੂਟੇ ਆ ਅਤੇ ਆ
ਆ ਇੱਧਰ ਦੇਖੋ, ਇੱਧਰ ਆ ਵੀ ਤੁਹਾਨੂੰ ਖਾ ਕੇ ਦਿਖਾਲਦਾ।
ਹਾਂਜੀ, ਆ ਮੇਰੇ ਹੈਗੇ ਆ ਆਪਣੇ ਆ ਮਿਰਚਾਂ ਦੀ।
ਹੂੰ,
ਇੱਦਾਂ ਹੁਣ ਮੈਂ ਇਹਦਾ ਆ ਉੱਥੇ ਗਈ ਕਰਕੇ ਮੇਰਾ ਘਾਹ ਫੂਸ ਚੜ੍ਹ ਗਿਆ, ਤਾਂ ਹੁਣ ਮੈਂ ਮਿਰਚਾਂ ਦੇ ਇਹ ਬੂਟੇ ਸਾਫ਼ ਕਰਨੇ ਆ ਹੁਣ।
ਆਹੋ, ਆਹ ਦੇਖੋ, ਆ ਉੱਥੇ ਮਾਤਾ ਗਈ ਸੀ, ਪਰ ਆ ਦੇਖੋ ਮਿਰਚਾਂ ਦੇ ਬੂਟੇ ਲੱਗੇ ਆ, ਇਹ ਮਿਰਚਾਂ ਘਰ ਦੀਆਂ।
ਅਸਾਂ ਸਾਰੇ ਸਾਫ਼ ਕਰਨ ਵਾਲੇ।
ਆ ਮਾਤਾ ਨਿੰਬੂ
ਹਾਂਜੀ, ਇਹ ਇਹ ਦੂਜਾ ਆ ਕਿੰਨੂ ਆ।
ਕਿੰਨੂ। ਅੱਛਾ ਜੀ।
ਹਾਂਜੀ, ਇਹ ਕਿੰਨੂ ਆ ਅਤੇ ਆਹ ਗਾਜਰਾਂ ਆ, ਆਹ ਆਹ ਹੈਗੀ ਆ ਬੰਦ ਗੋਭੀ।
ਹੂੰ, ਆਰਗੈਨਿਕ ਗਾਜਰਾਂ ਮਾਤਾ ਨੇ ਸਾਨੂੰ ਬੋਰਾ ਭਰਤਾ ਆ ਭਾਈ, ਆਈ ਤੇ ਲੈ ਜਾ।
ਆਹ ਹਾਂਜੀ, ਆਹ ਬੰਦ ਆਹ ਬੰਦ ਗੋਭੀ ਆ ਸਾਰੀ।
ਮਾਤਾ ਕਹਿੰਦੀ ਮੈਂ ਨਾ ਵੰਡਣਾ ਸੀਗਾ ਤੇ ਚਲੋ ਤੁ ਤੁਹਾਡੇ ਭਾਗਾਂ ਦਾ ਤੁਸੀਂ ਆ ਗਏ ਆ।
ਆਹ ਦੇ
ਤੇ ਮਾਤਾ ਕੱਲ ਪਰਸੋਂ ਆਏ ਆ ਉੱਥੋਂ, ਤੇ ਕੱਲ ਜਿੱਦਾਂ ਮਤਲਬ ਤੋੜ ਕੇ ਤੇ ਮਾਤਾ ਨੇ ਰੱਖਿਆ ਸੀ।
ਹਾਂਜੀ, ਆਹ
ਆਹ ਮਾਤਾ ਦੀਆਂ ਗਾਜਰਾਂ ਭਾਈ।
ਹਾਂ ਆਹ ਦੇ ਇੱਦਾਂ ਗਾਜਰਾਂ, ਇਹ ਇਹ ਲਾਲ ਰੰਗ ਦੀਆਂ ਗਾਜਰਾਂ ਆ।
ਇਹ ਹਾਂਜੀ,
ਆਹ ਅਤੇ ਆਹ ਹੈਗੀਆਂ ਆ ਕਾਲੇ ਰੰਗ ਦੀਆਂ ਗਾਜਰਾਂ।
ਉਹ ਵੀ ਹੁੰਦੀਆਂ ਉਹ ਭਰਾਵਾ ਕਾਲੇ ਰੰਗ ਦੀਆਂ ਗਾਜਰਾਂ।
ਹਾਂਜੀ, ਆਹ ਦੇਖੋ, ਮੈਂ ਕਾਲੀਆਂ ਤੁਹਾਨੂੰ ਦਿਖਾਉਂਦੀ।
ਲੈ ਮਾਤਾ ਲੈ, ਉਹ ਆ ਗਾਜਰ ਕਾਲੇ ਰੰਗ ਦੀ ਓਏ।
ਆਹ ਦੇਖ,
ਉਹ ਆ ਦੇਖੋ ਮਾਤਾ ਨੇ ਕਾਲੇ ਰੰਗ ਦੀ ਗਾਜਰ।
ਆਹ ਦੇਖ ਕਾਲੀਆਂ, ਆਹ ਕਾਲੀਆਂ ਗਾਜਰਾਂ ਆ।
ਓਏ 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 ਓਏ, ਆਹ ਦੇਖੋ ਓਏ ਕਾਲੀਆਂ ਗਾਜਰਾਂ।
ਹਾਂਜੀ, ਇਹ ਹੁਣ ਸਾਤੋਂ ਇੰਨੀਆਂ ਖਾ ਤਾਂ ਨਹੀਂ ਹੋਣੀਆਂ।
ਇਹ ਇਹ ਆਹ ਜਿੱਦਾਂ ਬਲੈਤੀ ਗਾਜਰਾਂ, ਆਹ ਨੀਗਰੋ ਗਾਜਰਾਂ।
ਹਾਂ ਹਾਂਜੀ
ਆਹ ਨੀਗਰੋ ਨਹੀਂ ਹੁੰਦੇ ਜਿਹੜੇ ਕਾਲੇ, ਉਹ ਉਹ ਗਾਜਰਾਂ ਇਹ ਮੈਂ ਵੀ ਜਾਂਦੇ ਖਾਂਦਾ ਇੱਕ।
ਜੀ, ਇਹ ਹਾਂਜੀ ਹਾਂਜੀ ਹਾਂਜੀ। ਆਹ ਦੇਖ, ਇੱਕ ਆਹ ਦੇ ਕਿੰਨੀ ਮੋਟੀ ਆਹ ਦੇ ਹੋਈ ਆ।
ਹਾਂ, ਲੈ ਫੜਾ ਦੇ ਮਾਤਾ ਨਾਲ ਨਾਲ ਮੈਨੂੰ। ਹੂੰ, ਕਾਲੇ ਰੰਗ ਦੀਆਂ।
ਹਾਂ ਦੇ ਕਾਲੀ ਰੰਗ ਦੀ।
ਆ ਜਾਓ ਵੀ ਅੱਗੇ ਆ ਜਾਓ ਮਾਤਾ ਦਾ, ਆ ਜਾਓ ਫੁਲਵਾੜੀ ਤੁਹਾਨੂੰ ਦਿਖਾ ਲਈਏ।
ਆਹ ਵੀ ਬੈਂਗਣ ਆ ਤੇ
ਆ ਮਾਤਾ ਤੇਰੀ ਪਾਲਕ
ਇਹ ਕਿੰਨਾ ਮੋਟਾ।
ਆ ਮਾਤਾ ਕੀ ਆ ਆਹਾ?
ਕਿਹੜੀ? ਇਹ ਪਾਲਕ ਆ। ਆ ਮੁੰਢ ਜਿਹਾ ਮੋਟਾ ਜਿਹਾ ਹੋ ਗਿਆ ਇਹਦਾ, ਇਹ ਹੁਣ ਲਾਉਣੀ ਪੈਣੀ।
ਅੱਛਾ, ਇਹ ਮਾਤਾ ਲੰਬੀ ਨਹੀਂ ਹੋਈ ਨਾ ਬਾਲੀ,
ਇਹ ਲੰਬੀ ਨਹੀਂ ਹੋਈ, ਇਹਨੂੰ ਥੱਲੇ ਮਤਲਬ ਕਿ ਜਗ੍ਹਾ ਘੱਟ ਮਿਲੀ ਤੇ ਇਹ ਲੰਬੀ ਘੱਟ ਘੁੱਟ ਹੋ ਗਈ।
ਘੁੱਟ ਹੋ ਗਈ ਹੈ ਨਾ, ਘੁੱਟ ਥੱਲੇ।
ਉੱਦਾਂ ਮੋਟੀ ਹੋ ਗਈ ਆ, ਪਰ ਜਿੱਦਾਂ ਹਨਾ
ਹਾਂ, ਆ ਵੀ ਦੇਖੋ ਵੀ ਕਾਲੀ ਗਾਜਰ ਮਾਤਾ ਦੀ, ਇਹ ਵੀ ਮੈਂ ਧੋ ਕੇ ਦਿਖਾ ਰਹੀ ਹਾਂ।
ਕਾਲੀਆਂ ਗਾਜਰਾਂ ਤੇ ਐਨ ਜਿੱਦਾਂ ਮਤਲਬ ਚੁਕੰਦਰ ਹੁੰਦਾ, ਇਸ ਤਰ੍ਹਾਂ ਦਾ ਇਹਦਾ ਹੁੰਦਾ ਆ।
ਇਹ ਇਹ ਦੂਜੀ ਲਾਲ ਨਾਲੋਂ ਜ਼ਿਆਦਾ ਤਾਕਤਵਰ ਆ।
ਹਾਂਜੀ ਹਾਂਜੀ, ਇਹ ਲਾਲ ਦੇ ਨਾਲ ਆਹ ਬੈਂਗਣਾਂ ਦੀ ਇੱਦਾਂ ਲਾਈਨ ਲਾਈ ਹੋਈ ਆ।
ਠੀਕ ਹੈ ਜੀ,
ਹੁਣ ਇਹ ਸਾਰੀ ਮੈਂ ਸਫਾਈ ਕਰਨੀ ਆ। ਆਹ ਦੇਖੋ, ਆਹ ਪਾਲਕ ਲਾਈ ਆ ਤੇ ਪਾਲਕ ਦੇ ਨਾਲ ਆਹ ਮੈਂ ਲਸਣ ਥੋੜ੍ਹਾ ਜਿਹਾ ਇੱਥੇ ਲਾਇਆ ਸੀ ਵੱਟਾਂ ਦੇ ਉੱਤੇ।
ਠੀਕ ਹੈ ਜੀ।
ਇਹ ਲਸਣ ਇੱਦਾਂ ਮੋਟਾ ਹੋ ਜਾਂਦਾ ਆ ਤੇ
ਹਾਂ, ਆ ਇੱਧਰ ਲਸਣ ਵੱਲ ਨੂੰ ਮਾਰੋ ਮਾੜਾ ਜਿਹਾ। ਮਾਤਾ ਲਸਣ ਲਸਣ ਕਰੀ ਜਾਂਦੀ, ਲਾਲਾ ਜੀ ਉਧਰ ਪਾਲਕ ਤੇ ਅੜੇ ਆ।
ਆਹ ਲਸਣ ਇਹਦਾ।
ਇੱਧਰ ਆ ਜਾ ਕਰੋ ਲਾਲਾ ਜੀ।
ਆਹ ਕਿੰਨੂਆਂ ਦੇ ਚਾਰ ਚਾਰ ਬੂਟੇ ਆ ਕਿੰਨੂਆਂ ਦੇ ਲਾਏ ਹੋਏ ਆ। ਇੱਕ ਆਹ ਆ ਲਾਇਆ ਆ, ਇਹ ਇੱਕ ਆਹ ਕਿੰਨੂਆਂ ਦਾ ਆ, ਇੱਕ ਉਹ ਕਿੰਨੂਆਂ ਦਾ, ਇੱਕ ਉਹ ਕਿੰਨੂਆਂ ਦਾ, ਇੱਕ ਉਹ ਕਿੰਨੂਆਂ ਦਾ।
ਅੱਛਾ ਜੀ,
ਉਹ ਅਮਰੂਦਾਂ ਦਾ ਆ, ਹੁਣ ਉਹ ਅਮਰੂਦ ਇੱਕ ਲੱਗਾ ਵੀ, ਹਾਸੀਆਂ ਦਾ ਬੂਟਾ ਇੱਕ ਲੱਗਾ ਆ। ਇਹ ਨਵੇਂ ਲਾਏ ਆ।
ਆ ਦੇਖ ਲਓ ਵੀ ਇੰਨੀ ਇਹ ਥਾਂ ਕਿੰਨੀ ਆ ਮਾਤਾ ਜਿਹਦੇ ਵਿੱਚ ਇੰਨਾ ਕੁਛ ਬੀਜਿਆ?
ਇਹ ਸਾਰਾ ਕਨਾਲ ਖੰਡ ਦੇ ਵਿੱਚ ਇੰਨਾ ਕੁ ਥਾਂ ਕਨਾਲ ਖੰਡ ਹੋਊਗਾ ਜਿਹਦੇ ਵਿੱਚ ਇਹ ਮੈਂ ਥਾਂ ਇੰਨੇ ਚਾਅ ਲਾਏ ਆ ਸਬਜ਼ੀਆਂ ਭਾਜੀਆਂ।
ਹਾਂ ਮਾਤਾ ਸਾਰੇ ਪਿੰਡ ਨੂੰ ਹੀ ਵੰਡਦੀ ਆ ਭਰਾ ਸਬਜ਼ੀਆਂ ਸੁਬਜ਼ੀਆਂ।
ਹਾਂਜੀ, ਆਹ ਜਿਹੜਾ
ਮਾਤਾ ਜੀ ਆ ਆ ਇੱਧਰ ਘੁਮਾਓ ਲਾਲਾ ਜੀ ਮਾੜਾ ਆ ਆ
ਆਹ ਵੀ ਦੇਖ ਲਓ ਪਹਿਲਾਂ, ਆਹ ਹੈਗਾ ਆ ਇਹ ਮਸੰਮੀ ਦਾ, ਆਹ ਮਸ ਆਹ ਮਸੰਮੀ ਦਾ ਬੂਟਾ ਆ।
ਲਾਲਾ ਲਾਗੇ ਆ ਜਾ ਮਾੜਾ ਜਿਹਾ, ਰੇਂਜ ਘੱਟ ਜਾਣੀ।
ਆਹ ਮਸੰਮੀ, ਆਹ ਮਸ ਆਹ ਮਸੰਮੀ ਆ ਤੇ ਆਹ ਮਸੰਮੀ ਆ ਤੇ ਆਹ ਹੈਗਾ ਨਾਖਾਂ ਦਾ ਬੂਟਾ।
ਉਧਰ ਉਧਰ ਮਾਤਾ ਜੀ ਵੱਲ।
ਆਹ ਦੇ ਆਹ ਨਾਖਾਂ ਦਾ ਆ ਤੇ
ਅੱਛਾ ਜੀ, ਲਾਗੇ ਲਾਗੇ। ਇਹ ਮਾਤਾ ਜੀ
ਆਹ ਹੈਗਾ ਆ ਕਾਲਾ ਅਮਰੂਦ।
ਕਾਲਾ ਅਮਰੂਦ
ਹਾਂਜੀ, ਇਹ ਜਿੱਦਾਂ ਇਹਨੂੰ ਇਹਨੂੰ ਜਿੱਦਾਂ ਕਾਲੇ ਰੰਗ ਦੇ ਅਮਰੂਦ ਲੱਗਦੇ ਪੂਰੇ ਪੂਰੇ ਐਨ ਵਿੱਚੋਂ ਰੈੱਡ, ਹਾਂ ਮਿੱਠੇ ਹੁੰਦੇ ਆ।
ਮਿੱਠੇ।
ਜੇ ਇਹਨੂੰ ਕਾਲਾ ਅਮਰੂਦ ਕਹਿੰਦੇ ਆ ਤੇ ਇਹ ਬਹੁਤ ਇਹਦੀ ਜ਼ਿਆਦਾ ਕੀਮਤ ਦਾ ਹੁੰਦਾ ਆ, ਜਿੱਦਾਂ ਮਤਲਬ ਚੁਕੰਦਰ ਦੀ ਤਰ੍ਹਾਂ ਇਹ ਕਾਲਾ ਅਮਰੂਦ ਹੁੰਦਾ ਆ। ਤੇ ਇਹ ਆਪਾਂ ਮਤਲਬ ਇੱਕ ਬੂਟਾ ਲਾਇਆ ਆ ਤੇ ਅਗਾਂਹ ਹੁਣ ਆਪਾਂ ਹੋਰ ਵੀ ਲਾਵਾਂਗੇ ਇਹਦੇ ਨਾਲ ਦੇ। ਹਾਲ ਦੀ ਘੜੀ ਇੱਕ ਮੈਂ ਲਗਾਇਆ ਤਾਂ ਹੁਣ ਲੱਗਣ ਲੱਗ ਪਏ ਆ।
ਅੱਛਾ ਜੀ, ਆ ਜਾਓ ਮਾਤਾ ਜੀ ਅੱਗੇ ਚੱਲਦੇ ਹਾਂ, ਤੁਹਾਡੀ ਉਹ ਦਿਖਾਲਦੇ ਇੱਧਰ ਵੀ ਸਬਜ਼ੀ ਹੋਰ ਲੱਗੀ ਆ।
ਹਾਂਜੀ ਹਾਂਜੀ
ਆ ਜਾਓ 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 ਆ ਜਾਓ।
ਹਾਂਜੀ।
ਮਾਤਾ ਦਾ ਤੁਹਾਨੂੰ ਅੱਜ ਵੀਡੀਓ ਕਿੱਦਾਂ ਦੀ ਲੱਗੀ, ਇਹ ਵੀਡੀਓ ਤੁਸੀਂ ਦੱਸਣਾ ਜ਼ਰੂਰ ਕਮੈਂਟ ਕਰਕੇ। ਇਹ ਬਜ਼ੁਰਗਾਂ ਦੀ ਮਿਹਨਤ ਆ ਭਾਈ। ਮਾਤਾ ਆ ਗਈ ਆ ਮੇਥੇ ਆ,
ਇਹ ਮੇਥੇ ਆ, ਆਹ ਹਾਲੋਂ ਆ,
ਆ ਮੇਥੇ ਬਈ, ਆਹ ਦੇ ਆ ਹਾਲੋਂ ਇੱਧਰ ਆ ਹਾਲੋਂ ਆ।
ਆਹ ਆਹ ਹਾਲੋਂ ਆ।
ਹੂੰ, ਆਹ ਹਾਲੋਂ ਆ।
ਹਾਂ, ਵਿੱਚ ਆਲੂ ਵੀ ਲਾਏ ਹੋ ਆ ਤੇ
ਉਹ ਲਾਲਾ ਜੀ ਨੂੰ ਪਤਾ ਨਹੀਂ ਹੈ ਨਾ ਮੇਥੇ ਹਾਲੋਂ ਦਾ, ਫਿਰ ਹੱਥ ਕਰਨਾ ਪੈਂਦਾ ਇਦਾਂ ਮਾੜਾ ਜਿਹਾ।
ਆਹ ਹੈਗਾ ਆ ਚਕੋ ਆਹ ਚਕੋਤਰੇ ਦਾ, ਆਹ ਚਕੋਤਰੇ ਦਾ ਬੂਟਾ ਆ ਤੇ ਆਹ ਆਲੂ ਲਾਏ ਹੋ ਆ।
ਉਹ ਹੱਸਣ ਲੱਗ ਪਿਆ। ਠੀਕ ਹੈ ਜੀ।
ਆਹ ਹੈਗਾ ਆ ਸਟਾਰ ਫਰੂਟ, ਸਟਾਰ ਫਰੂਟ ਸਟਾਰ ਵਰਗੇ ਇੱਦਾਂ ਫਲ ਹੁੰਦਾ ਆ, ਜਿੱਦਾਂ ਸਟਾਰ ਹੁੰਦਾ ਹੈ ਨਾ, ਇਵੇਂ ਸਟਾਰ, ਹਾਂ ਤਾਰੇ ਵਾਂਗੂ ਇਸ ਤਰ੍ਹਾਂ ਸਟਾਰ ਫਰੂਟ ਆ ਇਹ।
ਕੀ ਹੈ ਉਹਨੂੰ ਕਿੱਦਾਂ ਮਤਲਬ ਤਾਰਾ? ਅੱਛਾ ਜੀ,
ਇਹ ਹਾਲੂਆਂ ਲਾਈਓ, ਇਹ ਚੁਕੰਦਰ ਲਾਏ ਆ। ਚੁਕੰਦਰ ਦੇਖ ਲਓ, ਆਹ ਦੇ ਇਹ ਆ ਚੁਕੰਦਰ।
ਹਾਂ, ਪੱਟਣ ਨੂੰ ਰਹਿਣ ਦਿਓ ਮਾਤਾ। ਅੱਛਾ, ਚੁਕੰਦਰ ਜਿਹੜੀ ਆਪਾਂ ਨੂੰ, ਠੀਕ ਹੈ ਜੀ।
ਹਾਂਜੀ, ਆਹ ਚੁਕੰਦਰ ਆ, ਇਹ ਪੱਟ ਲੈਣਾ।
ਹਾਂਜੀ, ਇਹ ਮਾਤਾ ਪੱਟ ਕੇ ਤੇ ਫੜਾਈ ਜਾਣੀ, ਅਸੀਂ ਫਿਰ ਮੁੜ ਕੇ ਘਰ ਨੂੰ ਲੈ ਜਾਣੀ ਧੋ ਕੇ।
ਤੇ ਹੋਰ ਵੀ ਤੁਹਾਡੇ ਫਿਰ ਫੇਰ ਕੀ ਹੋਇਆ, ਤੁਸੀਂ ਲੈ ਜਾਓਗੇ ਤਾਂ ਖਾ ਹੀ ਖਾ ਹੀ ਲਓਗੇ ਤੁਸੀਂ। ਆ ਇੱਕ ਹੋਰ ਆ ਲੈ, ਇੱਕ ਹੋਰ ਪੱਟ ਲੈ, ਦੋ ਹੋ ਜੂਗੇ।
ਚਲੋ ਜੀ।
ਤੇ ਆਹ ਬੰਦ ਗੋਭੀ ਆ ਤੇ ਆਹ ਚੁਕੰਦਰ ਤੇ ਆਹ ਹੈਗੇ ਮੇਥੇ ਤੇ ਆਹ ਸ਼ਲਗਮ ਲਾਏ ਸੀਗੇ।
ਆਹ ਸ਼ਲਗਮ ਆਵੇ ਮਾਤਾ ਦੇ, ਆਹ ਸ਼ਲਗਮ ਦੇਖ ਲਾ।
ਹਾਂਜੀ, ਇਹ ਮੈਂ ਕੱਲ੍ਹ ਪੱਟ ਲਏ ਆ ਤੇ ਵਿੱਚ ਬੋਰੇ ਦੇ ਪਾਤੇ ਆ। ਤੇ ਆਹ ਸ਼ਗਲਮ, ਹਾਂਜੀ ਹਾਂਜੀ, ਇਹ ਧਨੀਆ ਆ, ਸ਼ਗਲਮ ਆ, ਆਹ ਬਾਕੀ ਸ਼ਗਲਮਾਂ ਦੀ ਆ।
ਆਹ ਮਾਤਾ ਧਨੀਆ, ਆਹ ਧਨੀਆ ਆ ਇੱਧਰ ਦਿਖਾ ਮਾੜਾ, ਆਹ ਧਨੀਆ, ਆਹ ਧਨੀਆ ਕਹਿੰਦੇ ਹਰੇਕ ਸਬਜ਼ੀ 'ਚ ਪੈ ਜਾਂਦਾ ਇਹ।
ਹਾਂਜੀ, ਆਹ ਸ਼ਗਲਮਾਂ ਦੇ ਮੈਂ ਜਿੱਦਾਂ, ਹਾਂਜੀ।
ਆਹ ਸ਼ਲ ਆਹ ਸ਼ਲਗਮ,
ਤੇ ਆਹ ਅੰਬ ਦਾ ਬੂਟਾ ਇੱਕ ਆਹ ਲਾਇਆ ਆ ਇੱਕ, ਹਾਂਜੀ, ਇੱਕ ਆਹ ਅੰਬ ਦਾ ਬੂਟਾ।
ਆਹ ਅੰਬ ਦਾ ਬੂਟਾ ਆ, ਇੱਕ ਇੱਧਰ ਅੰਬ ਦਾ ਬੂਟਾ, ਆਹ ਹੈਗੀ ਪਾਲਕ।
ਹਾਂਜੀ, ਤੇ ਆਹ ਇੱਕ ਹੋਰ ਫੜਿਓ ਸ਼ਲਗਮ। ਤੇ
ਮਾਤਾ ਅੱਗੇ ਬੋਰਾ ਭਰਤਾ, ਇੰਨਾ ਕੁ ਭਰਤਾ, ਸਾਨੂੰ ਲੱਗਦਾ ਅੱਧੇ ਰਾਹ 'ਚ ਦੁਕਾਨ ਤੇ ਵੇਚ ਕੇ ਜਾਣੇ ਪੈਣੇ ਆ।
ਆਹ ਆਹ ਹੈਗਾ ਆ ਗ੍ਰੀਨ ਵਾਟਰ ਐਪਲ।
ਅੱਛਾ ਜੀ,
ਹਾਂਜੀ, ਆਹ ਦੇਖੋ, ਇਹਦੀ ਫੋਟੋ ਵੀ ਨਾਲ ਲੱਗੀ ਆ। ਤੇ ਇਹ ਬੁਰਦਾ ਮੇਰਾ ਚੱਲ ਪਿਆ ਆ ਤੇ ਹੁਣ ਮਤਲਬ ਕਿ ਇਹਨੂੰ ਆਹ ਦੇਖੋ, ਗ੍ਰੀਨ ਅੰਬ ਵਾਟਰ ਐਪਲ ਜਿਹਨੂੰ ਕਹਿੰਦੇ ਆ। ਤੇ ਆਹ ਹੈਗਾ ਰੈੱਡ, ਆਹ ਗ੍ਰੀਨ ਬੈਂਗਣ ਆ।
ਉਹ ਆਹ ਦੇਖੋ ਹਰਾ ਬਤਾਊਂ ਕਿੱਡਾ ਓਏ, ਆਹ ਦੇਖੋ ਲਾਲਾ ਜੀ, ਦਿਖਾਓ ਇੱਧਰ।
ਆਹ ਦੇ ਆਹ ਦੇ ਕਿੱਡੇ ਕਿੱਡੇ ਲੱਗੇ ਉਹ। ਆਹ ਦੇ ਇੱਥੇ ਵੀ ਥੋੜ੍ਹੇ ਜਿਹਾ ਗੋਰੇ ਦੇ ਨਾਲ ਹੋਏ ਆ। ਆਹ ਦੇਖ, ਆਹ ਦੇ, ਆਹ ਦੇ, ਹਾਂ, ਸਾਰਾ ਆਹ ਧਨੀਆ ਆ, ਸਾਰਾ ਹੀ ਲੱਗਾ ਆ।
ਹਾਂ, ਮਾਤਾ ਕਹਿੰਦੀ ਮੈਂ ਉੱਧਰ ਚੱਲ ਗਈ ਸੀ, ਹੁਣ ਗੁੱਡਣ ਕੱਢਣ ਵਾਲੇ ਆ, ਪਰ ਦਿਖਾਲ ਦਿੰਦੇ ਆ ਤੁਹਾਨੂੰ ਉੱਦਾਂ ਹੀ। ਹੂੰ, ਆ ਇੱਧਰ ਲਾਲਾ ਜੀ ਧਨੀਆ,
ਤੇ ਆਹ ਮੈਂ ਪਾਲਕ ਵੱਢ ਕੇ ਸਾਰੀ ਵੰਡ ਦਿੱਤੀ ਜਾਣ ਲੱਗੀ ਨੇ, ਦੁਬਾਰਾ ਫੇਰ ਫੁੱਟ ਪਈ ਹੈ।
ਉਹ ਦੁਬਾਰਾ ਫੇਰ ਫੁੱਟ ਪਈ।
ਦੇਖ ਲਓ, ਅੱਠਾਂ ਦਿਨਾਂ ਵਿੱਚ ਫੇਰ ਡੱਡੀ ਹੋ ਗਈ।
ਉਹ ਪਾਲਕ ਦੇ ਨਾਲ ਕੀ ਬੀਜਿਆ?
ਉਹ ਮੇਥੀ ਆ।
ਉਹ ਮੇਥੀ ਆ ਵੀ, ਆਹ ਦਿਖਾਲ ਦਿਓ ਮੇਥੀ ਮਾੜਾ।
ਹਾਂਜੀ
ਲਾਲਾ ਜੀ ਇੱਧਰ ਆ ਮੇਥੀ। ਲਾਲੇ ਨੂੰ ਦੱਸਣਾ ਪੈਂਦਾ ਹੱਥ ਕਰਕੇ ਭਰਾਵਾ, ਉਹਨੂੰ ਪਤਾ ਨਹੀਂ ਲੱਗਦਾ ਮੇਥੀ ਕਿਹੜੀ ਆ।
ਹਾਂਜੀ, ਆ ਆ ਰੈੱਡ ਆ ਵਾਟਰ ਐਪਲ।
ਆ ਮਾਤਾ ਨੇ ਫੋਟੋਆਂ ਵੀ ਨਾਲ ਹੀ ਲਾਈਆਂ ਉਹਦੇ, ਰੈੱਡ ਵਾਟਰ ਐਪਲ।
ਹਾਂਜੀ, ਤੇ ਆਹ ਮੂਲੀਆਂ ਆ।
ਬੱਲੇ ਮਾਤਾ ਤੇਰੇ। ਉਹ ਮੂਲੀਆਂ, ਵਾਈਟ ਮੂਲੀਆਂ।
ਹਾਂਜੀ ਹਾਂਜੀ, ਵਾਈਟ ਮੂਲੀਆਂ।
ਹਾਂ,
ਤੇ ਹੁਣ ਨਹੀਂ ਅਸੀਂ ਇੱਥੇ ਰਹਿ ਕਰਕੇ ਫਿਰ ਸਾਡੇ ਕੋਲੋਂ ਹਜੇ ਹਾਲ ਦੀ ਘੜੀ ਵੀ ਨਹੀਂ ਹੈ ਨਾ ਕੋਈ। ਹੁਣ ਇਹ ਜੇ ਹੁਣ ਕੋਈ ਇੱਥੇ ਅਸੀਂ ਦੋਹਾਂ ਜਣਿਆਂ ਨੇ ਕਿੰਨੀਆਂ ਕੁ ਮੂਲੀਆਂ ਖਾ ਲੈਣੀਆਂ ਤਾਂ ਕਿੰਨੇ ਕੁ ਅਸੀਂ ਦੂਜੇ ਸਮਾਨ ਖਾ ਲੈਣਾ ਹੈ ਨਾ, ਗੱਲ ਤਾਂ ਇਹ ਆ।
ਇਹ ਮਾਤਾ ਫ੍ਰੀ ਸੇਵਾ, ਵੰਡਣਾ ਫ੍ਰੀ ਆ।
ਫਰੀ ਫਰੀ ਅਸੀਂ
ਉਹ ਤੇਰੇ ਆਂਢੀਆਂ ਗੁਆਂਢੀਆਂ ਤੇ ਲੋੜ ਹੀ ਨਹੀਂ ਪੈਂਦੀ ਹੋਣੀ ਸਬਜ਼ੀਆਂ ਮੁੱਲ ਲੈਣ ਦੀ।
ਮੈਂ ਆਂਢੀਆਂ ਗੁਆਂਢੀਆਂ ਤੇ ਬਾਹਲਾ ਜਾਂਦੀ ਨਹੀਂ ਤਾਂ ਨਾ ਮੈਂ ਲੈ ਕੇ ਆਉਂਦੀ ਕੁਛ, ਜੇ ਕੋਈ ਦੇ ਦੇਵੇ ਤਾਂ ਲੈ ਵੀ ਲਈਦਾ ਕੁਛ ਕਿਸੇ ਤੋਂ, ਫਿਰ ਗਾਂਹ ਵੰਡਦੇ ਹੈਂ।
ਫੇ ਫੇ ਆਹ ਕਿੱਦਾਂ ਫੇ ਇਹ ਵੰਡਦੇ ਕਿਹਨੂੰ ਫੇ?
ਇਹ ਅਸੀਂ ਉੱਥੇ ਬਾਬੇ ਸੰਗ ਦੇ ਆਈਦਾ ਜੇ ਨਾ ਕੋਈ ਲੈਣਾ ਹੋਵੇ ਕਿਸੇ ਨੇ।
ਅੱਛਾ, ਗੁਰਦੁਆਰੇ, ਠੀਕ ਹੈ ਜੀ।
ਹਾਂਜੀ, ਤੇ ਆਹ ਮੇਰਾ ਡਰੈਗਨ ਫਰੂਟ ਆ, ਇੱਥੇ ਰੱਖ ਲਓ ਫਿਰ ਚੱਕ ਲਿਓ।
ਉਹ ਆ, ਅੱਛਾ ਜੀ,
ਹਾਂਜੀ, ਇੱਥੇ ਰੱਖ ਲਓ। ਆਹ ਡਰੈਗਨ ਫਰੂਟ ਆ ਮੇਰਾ। ਹਾਂਜੀ ਹਾਂਜੀ,
ਆ ਮਾਤਾ ਨੇ ਡਰੈਗਨ ਫਰੂਟ ਲਾਇਆ। ਮਾਤਾ ਆਹ ਕਿਹੜੀ ਗੋਭੀ ਆ? ਇੱਧਰ ਆ ਦੇਖੀ ਲਾਲਾ, ਇੱਧਰ ਆ ਓਏ ਲਾਲਾ, ਇੱਧਰ ਆ।
ਆਹ ਦੇਖੋ।
ਆ ਮਾਤਾ ਆ ਮਾੜਾ ਦੱਸੀ ਆ ਤੇ।
ਹਾਂਜੀ, ਇਹ ਬਰੋਕਲੀ ਆ, ਬਰੋਕਲੀ।
ਅੱਛਾ, ਰੋਕਲੀ, ਬਰੋਕਲੀ, ਬਰੋਕਲੀ ਆ ਦੇਖੋ, ਹਰੀ ਗੋਭੀ ਵੀ ਮਾਤਾ ਨੇ ਬੀਜੀ ਆ।
ਹਾਂਜੀ ਹਾਂਜੀ, ਇਹ ਕੱਲ੍ਹ ਮੈਂ ਦੋ ਫੁੱਲ ਲਗਾਈ ਆ, ਇਹਦੇ ਵਿੱਚ ਹੀ ਆ ਸੱਚ ਹੈ ਦੇ ਦੂਜੇ ਦੇ ਪਾਇਓ।
ਇਹ
ਇਹ ਇਹ ਐਡੇ ਖਾਲੇ।
ਆਹ ਦੇਖੋ ਹਰੀ ਗੋਭੀ, ਆਹ ਮਾਤਾ ਨੇ ਹਰੀ ਗੋਭੀ ਬੀਜੀ ਹੈ।
ਹਾਂਜੀ, ਆਹ ਔਲਿਆਂ ਦਾ ਬੂਟਾ ਆ, ਦੇਖ ਲਓ ਕਿੱਡਾ ਵੱਡਾ ਹੋ ਗਿਆ।
ਤਾਜ਼ੀਆਂ ਚੀਜ਼ਾਂ ਖਾਵਾਂਗੇ ਅੱਜ, ਤਾਜ਼ੀਆਂ
ਹਾਂਜੀ ਹਾਂਜੀ। ਆਹ ਔਲਿਆਂ ਆਹ ਔਲਿਆਂ ਦਾ ਬੂਟਾ ਹੈ।
ਬਿਨਾਂ ਖਾਦ ਤੋਂ।
ਬਰੋਕਲੀ ਦੇਖੋ, ਆਹ ਦੇ ਕਿੱਡੀ ਕਿੱਡੀ ਲੱਗੀ ਉਹ ਆਹ ਦੇ ਵਿੱਚ, ਆਹ ਦੇ ਮੋਹਰੇ ਕਿੱਡਾ ਫੁੱਲਿਆ, ਹਾਂ ਦੇ ਮੋਹਰਲੇ ਪਾਸੇ।
ਹੂੰ ਇਹ ਆ ਵੀ ਮਾਤਾ ਜੀ ਦਾ ਸਬਜ਼ੀਆਂ ਦਾ।
ਆਹ ਮੇਰਾ ਹੈਗਾ ਆ ਔਲਿਆਂ ਦਾ ਅਚਾਰੀ ਬੂਟਾ ਆ, ਇਹ ਹੈਗਾ ਆ ਔਲਿਆਂ ਦਾ ਮੁਰੱਬੇ ਦਾ ਬੂਟਾ।
ਆ ਵੀ ਔਲੇ ਵੀ ਬੀਜੇ ਆ, ਦੇਖ ਲਓ ਲਾਲਾ ਜੀ, ਦਿਖਾਓ ਮਾੜਾ ਜਿਹਾ, ਔਲਿਆਂ ਦਾ ਬੂਟੇ ਆ।
ਹਾਂਜੀ ਹਾਂਜੀ।
ਇਹਨੂੰ ਮਾਤਾ ਔਲੇ 'ਚ ਤਾਂ ਮਤਲਬ ਅੰਬ ਸੇਬ ਲੱਗਦੇ, ਇਦਾਂ ਹੀ ਲੱਗਦੇ ਆ?
ਔਲੇ ਹਾਂਜੀ, ਜਿੱਦਾਂ ਮਤਲਬ ਕਿ ਇੱਦਾਂ ਪੱਤਿਆਂ ਦੇ ਨਾਲ ਨਾਲ ਇਹਨਾਂ ਦੇ ਲੱਗੇ ਹੋਏ ਹੁੰਦੇ ਆ, ਪਰ ਹਜੇ ਪਿਛਲੇ ਸਾਲ ਲੱਗੇ ਸੀ ਤਾਂ ਐਤਕੀ ਡਾਲੇ ਦੇ ਟੁੱਟ ਗਏ ਕਰਕੇ ਤਾਂ ਲੱਗੇ ਨਹੀਂ।
ਠੀਕ ਹੈ ਜੀ।
ਹਾਂਜੀ। ਤਾਂ ਉਹ ਆੜੂਆਂ ਦਾ ਬੂਟਾ ਆ, ਉਹਦੇ ਨਾਲ ਇੱਕ ਸੀਤਾਫਲ ਆ, ਨਵੀਂ ਵੇਲ ਲਾਈ ਆ ਇੱਕ ਅੰਗੂਰਾਂ ਦੀ। ਤਾਂ ਇਹ ਲੰਬੇ ਅੰਗੂਰ ਆ ਜਿਹੜੇ ਕਾਲੇ ਰੰਗ ਦੇ ਅੰਗੂਰ ਹੁੰਦੇ ਆ, ਇਹ ਉਹ ਆ ਲਾਇਓ।
ਅੱਛਾ ਜੀ।
ਅਤੇ ਆਹ ਅਮਰੂਦਾਂ ਦਾ ਬੂਟਾ ਆ, ਇਹ ਅਮਰੂਦ ਪਹਿ ਪਹਿਲਾਂ ਤੋਂ ਹੀ ਪਹਿਲਾਂ ਤੋਂ ਹੀ ਇਹ ਬਹੁਤ ਵੱਡਾ ਆ, ਪੈਂਤੀ ਸਾਲ ਹੋ ਗਏ ਇਹਨੂੰ ਲੱਗੇ ਨੂੰ।
ਆ ਇੱਧਰ ਮਾਤਾ ਦੇ ਅਮਰੂਦਾਂ ਦੇ ਬੂਟੇ ਦੇਖੋ ਵੀ ਭਰਾਵਾ, ਇੰਨਾ ਕੁਛ।
ਅਸੀਂ ਇਹਨੂੰ ਵੱਢ ਦਿੱਤਾ ਸੀ, ਫੇਰ ਵੀ ਇਹ ਦੁਬਾਰਾ ਫੁੱਟ ਫੁੱਟ ਕੇ ਆਪਣੇ ਆਪ ਹੀ ਇਹ ਐਡਾ ਵੱਡਾ ਹੋ ਗਿਆ।
ਇੱਕ ਉਹ ਪੁਰਾਣਾ ਬਜ਼ੁਰਗ ਤਾਂ ਨਹੀਂ ਹੈਗਾ ਜਿਹਨੇ ਬੂਟੇ ਦਾ ਜਨਮ ਲੈ ਲਿਆ ਹੋਵੇ?
ਲੈ ਲਓ। ਨਹੀਂ ਨਹੀਂ ਨਹੀਂ।
ਮਾਤਾ ਕਹਿੰਦੀ ਨਹੀਂ ਨਹੀਂ ਨਹੀਂ।
ਹਾਂਜੀ, ਇਹ ਆਹ ਦੇਖੋ ਮੇਰੀ ਪੈਂਤੀ ਸਾਲ ਪੁਰਾਣੀ ਅੰਗੂਰਾਂ ਦੀ ਬੇਲ।
ਇਹ ਵਾਹ ਜੀ ਵਾਹ, ਆ ਦੇਖ ਮਾਤਾ, ਲੱਗਦੇ ਇਹਨੂੰ ਅੰਗੂਰ ਹਜੇ ਵੀ?
ਹਾਂਜੀ, ਇੱਕ ਕੁਆਂਟਲ ਅੰਗੂਰ ਲੱਗੇ ਸੀਗੇ ਅਤੇ ਇਹ ਦੇਖ ਲਓ ਵੀ ਹਜੇ ਵੀ ਇਹ ਵੀ ਕਿੰਨੀ ਵਧੀਆ ਆ। ਅਤੇ ਗਾਹਾਂ ਹਾਂਜੀ ਲੱਗਦੇ ਹਰੇਕ ਸਾਲ ਹੀ।
ਅੱਛਾ, ਇਹਨੂੰ ਇੱਕ ਕੁਆਂਟਲ ਅੰਗੂਰ।
ਤਾਂ ਫਿਰ ਅਸੀਂ
ਇਹ ਮਾਤਾ ਨਿਆਣੇ, ਤੇਰਾ ਮੁੰ- ਵੱਡਾ ਮੁੰਡਾ ਕਿੰਨੇ ਸਾਲਾਂ ਦਾ?
ਵੱਡਾ ਮੇਰਾ ਕਾਕਾ ਹੈਗਾ ਆ ਚੌਂਤੀ ਸਾਲ ਦਾ।
ਮਤਲਬ ਉਹਦੇ ਨਾਲ ਵੀ ਸਾਲ ਇੱਕ ਵੱਡੀ ਆ।
ਹਾਂਜੀ,
ਵੀ ਮਾਤਾ ਨੇ ਕਦੇ ਵਿਆਹ ਤੋਂ ਬਾਅਦ ਛੇਤੀ ਲਾਤੀ ਇਹ, ਉਹ ਦੇਖ ਲਓ ਭਰਾਵਾ।
ਛੇਤੀ ਲਾਤੀ ਸੀ ਮੈਂ ਅੱਗੇ ਹੋ ਕੇ। ਹਾਂਜੀ, ਪੰਜੀ ਚੌ ਮਹੀਨੇ ਇੱਦਾਂ ਜਿੱਦਾਂ ਮਤਲਬ ਕਿ ਖੂਹ 'ਤੇ ਆਉਣ ਲੱਗ ਗਏ ਸੀ ਤਾਂ ਲਾਗੇ ਉਹ ਗੁਆਂਢ ਖੂਹ ਵਾਲਿਆਂ ਦੇ ਮੈਂ ਬੇ ਲਿਆ ਕੇ ਡਾਹਲੀ ਲਾਈ ਸੀਗੀ। ਉਹ ਮਾਤਾ ਵੀ ਹੈ ਨਹੀਂ ਇਸ ਟਾਈਮ, ਉਹ ਬਜ਼ੁਰਗ ਵੀ ਹੈ ਨਹੀਂ, ਉਹਨਾਂ ਦਾ ਮੁੰਡਾ ਬਾਹਰ ਗਿਆ ਆ ਅਤੇ ਉਹਨਾਂ ਦੀ ਵੇਲ ਸੁੱਕ ਗਈ ਸੀ, ਮੇਰੀ ਹਰੀ ਆ।
ਠੀਕ ਹੈ ਜੀ। ਆਹ ਦੇਖੋ ਵੀ ਨਿੰਬੂ,
ਅਤੇ ਆਹ ਨਿੰਬੂ ਦੇਖ ਲਓ,
ਇਹ ਨਿੰਬੂ ਆ ਭਾਈ। ਮਾਤਾ ਕੋਈ ਵੀ ਚੀਜ਼ ਦੇਖ ਲਓ ਵੀ ਮਾਤਾ ਨੇ ਹਰੇਕ ਚੀਜ਼ ਲਾਈ ਹੋਈ ਆ।
ਆਹ ਨਿੰਬੂ ਬਹੁਤ, ਆਹ ਦੇਖ ਕਿੱਡੇ ਕਿੱਡੇ।
ਆ ਵੀ ਆਪਣੇ ਹੀ ਮਾਤਾ?
ਹਾਂਜੀ ਹਾਂਜੀ, ਆਹ ਸਾਰਾ ਆਪਣੇ ਆਹ ਅੰਬ ਆ, ਇਹਨੂੰ ਬਹੁਤ ਅੰਬ ਇੱਥੇ ਲੱਗੇ।
ਆ ਜਾਓ ਲਾਲਾ ਜੀ, ਇੱਧਰ ਆਓ ਮਾੜਾ ਜਿਹਾ। ਆਹ ਦੇਖੋ ਇੱਕ ਕਿਆਰੀ ਹੋ ਰਿਹਾ ਇੱਧਰ।
ਆਹ ਆਹ ਅਨਾਰ ਆ। ਹਾਂਜੀ, ਆਹਾ
ਆ ਜਾਓ ਆ ਜਾਓ ਆ ਜਾਓ ਲਾਲਾ ਜੀ। ਆਹ ਦੇਖੋ ਇੱਧਰ ਵੀ ਪਾਲਕ, ਮੇਥੇ, ਆਹ ਦੇਖੋ ਆਹ ਸਾਰਾ ਕੁਝ।
ਹਾਂਜੀ,
ਇਹ ਜਾਣਾ ਸੇਵਾ ਜੀ ਫ੍ਰੀ।
ਸੀ ਫਰੀ ਜਾਣਾ।
ਤੇ ਉਹ ਦੇਖੋ ਉਹ ਉਹ ਪਰਲੇ ਕਿਆਰੇ 'ਚ ਕੀ ਆ ਮਾਤਾ?
ਆਹ ਅਨਾਰ ਦਾ ਬੂਟਾ ਹੈ, ਆਹ ਅਨਾਰ ਆ, ਉਹ ਵੀ ਅਨਾਰ ਆ, ਉਹ ਕਬੈਤ ਵਿੱਚੋਂ ਲਿਆ ਕੇ ਲਾਇਆ ਬੂਟਾ
ਅੱਛਾ, ਉਹ ਭਰਾਵਾ ਆਹ ਦੇਖੋ, ਦਰਸ਼ਨ ਕਰ ਲਓ ਉਹ ਬੂਟੇ ਦੇ, ਦੇਖ ਲਓ। ਆ ਮਾਤਾ ਨੇ ਕਵੇਤ ਵਿੱਚੋਂ ਕਾਹਦਾ ਆਇਆ ਇਹ?
ਅਨਾਰ ਦਾ। ਅਨਾਰ ਦਾ ਇਹ ਕਬੈਤ ਵਿੱਚੋਂ ਲਿਆ ਕੇ ਲਾਇਆ।
ਅੱਛਾ, ਇਹ ਵੀ ਹਰਾ ਹੋ ਜਾਂਦਾ ਹੋਣਾ ਗਰਮੀਆਂ ਨੂੰ।
ਹਾਂਜੀ ਹਾਂਜੀ, ਇਹ ਐਨ ਹਰਾ ਹੋ ਜਾਣਾ। ਹੁਣ ਐਤਕੀ ਆ ਮੈਂ ਬੀ ਬਣਾਉਣ ਵਾਸਤੇ ਗੰਨੇ ਥੋੜ੍ਹੇ ਜਿਹੇ ਬੀਜੇ ਆ। ਇਹਨੂੰ ਕੀ ਕਹਿੰਦੇ ਆ, ਕਿਹੜਾ ਉਹ ਹੁੰਦਾ ਬੀ ਜਿਹੜਾ ਫਾਰਮ ਜਿਹਾ ਹੁੰਦਾ।
ਉਹ ਗੰਨੇ ਮਾਤਾ ਅਸੀਂ ਤਾਂ ਲਾਈ ਦੀ ਨਹੀਂ ਕਮਾਦੀ, ਮੈਨੂੰ ਬੜਾ ਨੌਲੇਜ ਨਹੀਂ ਉਹਦੇ ਬਾਰੇ।
ਹਾਂਜੀ ਹਾਂਜੀ, ਇਹ ਮੈਂ ਥੋੜ੍ਹਾ ਜਿਹਾ ਬੀ ਲਈ ਵਾਸਤੇ ਲਾਏ ਆ, ਗਾਂਹ ਫਿਰ ਹੋਰ ਮੈਂ ਗੰਨੇ ਲਾਉਂਗੀ, ਤਾਂ ਇਸ ਕਰਕੇ ਫਿਰ ਹਾਂ ਹਾਂਜੀ,
ਆਹ ਕਿਆਰੀ ਵੱਲ ਨੂੰ ਇੱਕ ਵਾਰੀ ਘੁਮਾ ਮਾੜਾ ਜਿਹਾ। ਉਹ ਉਹ ਮਾਤਾ ਕੀ ਆ? ਆਹ ਪਹਿਲਾਂ ਦੱਸਦੀ ਆਹ ਆਹ
ਇਹ ਤੁਹਾਨੂੰ ਦੱਸਦੀ ਹਾਂ।
ਇਹ ਹੈਗਾ ਆ ਚੈਨਾ ਅਮਰੂਦ, ਚਾਈਨਾ ਦਾ ਅਮਰੂਦ ਆ।
ਚਾਈਨਾ ਦਾ। ਲੈ ਵੀ ਸਾਰੀਆਂ ਦੇਸ਼ਾਂ ਦੇ, ਕੋਈ ਕੁਵੈਤ, ਕੋਈ ਚਾਈਨਾ, ਕੋਈ ਨੀਗਰੋ, ਕੋਈ ਕੋਈ ਮਾਤਾ ਨੇ ਸਾਰੇ ਬੂਟੇ ਲਿਆ ਕੇ ਲਾਏ ਆ।
ਹਾਂਜੀ, ਤੇ ਆਹ ਪਾਲਕ ਆ ਲਾਈਓ, ਆਹ ਦੋ ਵੱਟਾਂ ਪਾਲਕ ਦੀਆਂ ਆ, ਆਹ ਉਹ ਗੇਂਦਾ ਲਾਇਆ ਆ, ਗੇਂਦੇ ਦੀਆਂ ਆਹ ਵਿੱਚ ਚਾਰ ਪਾਲਾਂ ਲਾਈਆਂ, ਆਹ ਦੋ ਧਨੀਏ ਦੀਆਂ ਲਾਈਆਂ ਆ, ਤੇ ਉਹ ਹੈਗੀਆਂ ਮੂਲੀਆਂ ਦੀ ਵੱਟ ਲਾਈ ਹੋਈ। ਹਾਂ, ਜਿਹੜੀ ਨਾਲ ਦੀ ਹੈ ਮੂਲੀਆਂ ਦੀ ਵੱਟ ਲਾਈ ਆ।
ਅੱਛਾ ਮਾਤਾ, ਆ ਆ ਆ ਲਾਲਾ ਆ ਦਿਖਾ ਦਾ ਰੂੜੀ ਆ ਤੇ ਮਾਤਾ ਨੇ।
ਹਾਂਜੀ,
ਮਾਤਾ, ਇਹ ਰੂੜੀ ਕਿੱਥੋਂ ਲੈ ਕੇ ਆਉਂਦੇ ਆ ਦੇ?
ਇਹ ਮੈਂ ਇਹ ਆਪਣੀ ਉਹ ਜਿਹੜੀ ਹਰਿਆਈ ਸੀ ਨਾ, ਇਹਨੂੰ ਇਹਨੂੰ ਉਹ ਮੈਨੂੰ ਨਾਮ ਭੁੱਲ ਗਿਆ ਉਹ, ਇਹ ਮੈਂ ਉਹ ਸਾਰੀ ਖੁਰਚ ਕੇ ਹੱਥਾਂ ਦੇ ਨਾਲ ਅੰਦਰੋਂ ਸਾਫ਼ ਕਰਕੇ ਇੱਟਾਂ ਤੋਂ ਇੱਥੇ ਲਾਈ ਸੀ।
ਹਾਂਜੀ। ਉਹ ਅੱਛਾ, ਇੱਟਾਂ ਤੋਂ। ਅੱਛਾ, ਉਹ ਇਹ ਸਬਜ਼ੀ ਨੂੰ ਪਾ ਦੇਣੀ।
ਹਾਂਜੀ ਹਾਂਜੀ, ਤਾਂ ਕਰਕੇ ਰੱਖੀ ਹੈ।
ਅੱਛਾ ਬਈ, ਇਹ ਵੀ ਦੇਖ ਲਾ ਵੀ ਦਿਮਾਗ ਮਾਤਾ ਦਾ ਹੈ।
ਹਾਂਜੀ, ਤੇ ਆਹ ਪਿਆਜ਼ ਆ, ਆਹ ਪਿਆਜ਼ ਆ ਸਾਰੇ ਲਾਇਓ।
ਇਹ ਵੀ ਇਹਦਾ ਵੀ ਫਾਇਦਾ ਹੀ ਆ,
ਹਾਂਜੀ, ਆਹ ਸਾਰੇ ਪਿਆਜ਼ ਮੈਂ ਵੱਟਾਂ ਦੇ ਹਿਸਾਬ ਨਾਲ ਲਾਏ ਸੀਗੇ।
ਨਾਲੇ ਸਫਾਈ ਹੋ ਗਈ, ਨਾਲੇ ਖਾਦ ਪੈ ਜਾਣੀ ਆ।
ਹਾਂਜੀ, ਆਹ ਦੇਖੋ ਨਿੰਬੂ ਕਿੰਨੇ ਆ, ਸੱਤ ਸੱਤ ਅੱਠ ਅੱਠ ਨਿੰਬੂ ਲੱਗੇ ਹੋ ਸੀਗੇ।
ਉਹ ਪਰਲਾ ਬੂਟਾ ਕਾਹਦਾ ਜੀ?
ਤੇ ਇਹ ਲੀਚੀ ਆ।
ਅੱਛਾ, ਆਹ ਲੀਚੀ ਆ ਜੀ ਪਰੇ।
ਹਾਂਜੀ, ਆਹ ਚੀਕੂ ਆ, ਆਹ ਚੀਕੂ, ਆਹ ਅੰਬ ਦਾ, ਆਹ ਅੰਬ ਦਾ ਬੂਟਾ ਆ।
ਉਹ ਚੀਕੂ ਵੀ ਦੇਖ ਲਓ ਬਈ, ਉਹ ਚੀਕੂ ਮਾੜੇ ਮਾੜੇ ਲੱਗੇ ਆ ਉਹਨੂੰ। ਅੰਬ ਭਰਾਵਾ ਮਹਾਰਾਜ ਜੀ ਵੀ ਪ੍ਰਮਾਤਮਾ ਨੇ ਮਾਤਾ ਇੰਨਾ ਉਦਮ ਤੇਰੇ ਵੇ, ਤੂੰ ਤੇ ਇੱਕ ਕਿਸਮ ਦੀ ਸਮਝ ਲਓ ਮੰਡੀ ਵਾਲਾ ਕੰਮ ਹੀ ਆ, ਸਾਰਾ ਕੁਝ ਬੀਜਿਆ ਆ।
ਹਾਂਜੀ, ਤੇ ਆਹ ਹਾਂਜੀ ਹਾਂਜੀ, ਆਹ ਦੇਖੋ ਮੇਰਾ ਆਹ ਹੈਗਾ ਆ ਆਵੋਕਾਡਾ ਇੱਕ ਆ ਆ ਜਿਹਨੂੰ ਆਵੋਕਾਡਾ ਜਿਹੜਾ ਫਲ ਹੁੰਦਾ ਆ, ਆਵੋਕਾਡਾ ਇੱਕ ਆਹ ਏ, ਇਹ ਮੱਖਣ ਫਲ ਵੀ ਇਹਨੂੰ ਪੰਜਾਬ 'ਚ ਕਹਿੰਦੇ ਆ।
ਸ਼ੌਂਕ ਆ ਬਾਈ, ਸ਼ੌਂਕ ਦਾ ਕੋਈ ਮੁੱਲ ਨਹੀਂ। ਆਵੋਕਾਡਾ ਇਹ ਕਾਹਦਾ? ਅੱਛਾ, ਮੈਂ ਤਾਂ ਨਾਂ ਹੀ ਪਹਿਲੀ ਵਾਰ ਸੁਣਿਆ। ਅੱਛਾ, ਮੱਖਣ ਫਲ ਦਾ ਤਾਂ ਸੁਣਿਆ।
ਹਾਂਜੀ, ਇਹ ਤਾਂ ਇੱਕ ਉਹ ਆ ਬੂਟਾ ਇਹਦੇ ਨਾਲ ਦਾ, ਤੇ ਉਹਦੇ ਨਾਲ ਲੌਂਗਨ ਦਾ ਬੂਟਾ ਆ। ਲੌਂਗਨ ਲੀਚੀ ਵਾਂਗੂ ਹੁੰਦਾ ਆ, ਦੋ ਲੀਚੀ ਦੇ ਆਲੇ ਦੁਆਲੇ ਬੂਟੇ ਲਾਏ ਹੋਏ ਆ।
ਉਹ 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 ਦੇਖੋ ਪਪੀਤਾ, ਉਹ ਪਰੇ ਦੇਖੋ, ਉਹ ਲਾਲੇ ਕਲੋਜ਼ ਮਾਰੋ ਮਾੜਾ, ਸ਼ਾਰਟ ਮਾਰੋ ਮਾੜਾ ਕਲੋਜ਼।
ਆਹ ਸੇਂ ਦਾ ਬੂਟਾ ਆ, ਆਹ ਸੇਂ ਦਾ ਬੂਟਾ ਆ, ਉਹ ਮੈਂ ਦਿਖਾਲਦੀ ਆ ਤੁਹਾਨੂੰ।
ਉਹ ਪਪੀਤਾ ਮਾਤਾ ਦਾ ਉਹ ਲੱਗਾ। ਆਹ ਸੇ ਦਾ ਵੀ ਦਿਖਾ ਦੇ ਇੱਧਰ।
ਆਹ ਸੇਂ ਪਿਛਲੇ ਸਾਲ ਲੱਗੇ ਸੀ। ਆਹ ਚੀਕੂ ਦੇਖ ਲਓ ਕਿੰਨੇ ਲੱਗੇ ਆ, ਜਿੱਦਾਂ ਪਹਿਲਾਂ।
ਇੱਕ ਮਿੰਟ ਲਾਲੇ, ਬੂਟਾ ਨਾ ਕੋਈ ਮਿੱਧ ਹੋਵੇ, ਮੈਂ ਚੀਕੂ ਦਿਖਾ ਲਵਾਂ।
ਕੋਈ ਨਹੀਂ, ਆਹ ਸਾਗ ਆ ਦੇਖ ਲਓ।
ਆਹ ਦੇਖੋ, ਆਹ ਦੇਖੋ, ਆਹ ਚੀਕੂ ਆ ਬਈ, ਘਰ ਦੇ ਚੀਕੂ, ਘਰ ਦਾ ਹੀ ਸਾਰਾ ਕੁਛ।
ਕੋਈ ਨਹੀਂ ਕੋਈ ਨਹੀਂ, ਹਾਂ ਦੇ ਤਾਂ ਹੋਰ ਵੀ ਲੱਗੇ ਉਹ ਚੀਕੂ। ਹਾਂਜੀ, ਆਹ ਇਹ ਸਾਗ ਹੈ ਸਾਰਾ, ਜਿੱਦਾਂ ਹੁਣ ਇਹ ਇਹ ਹੈਗਾ ਆ ਸਾਗ ਜਿਹਨੂੰ ਕਹਿੰਦੇ ਆ ਆਪਣੇ ਕੇਲਾ ਸਰੋਂ।
ਅੱਛਾ ਜੀ,
ਹਾਂਜੀ, ਇਹ ਸਾਗ ਉਹ ਆ, ਤੇ ਆਹ ਮੂਲੀਆਂ ਦੀ ਵੱਟ ਆ, ਤੇ ਆਹ ਸ਼ਲਗਮ ਬੀਜੇ ਆ, ਠੀਕ ਆ।
ਅੱਛਾ ਜੀ,
ਤੇ ਆਹ ਨਾਖਾਂ ਦਾ ਬੂਟਾ ਇੱਕ ਆਹ ਆ, ਤੇ ਇੱਕ ਨਾਖਾਂ ਦਾ ਬੂਟਾ ਉਹ ਆ ਨਾਲ ਦਾ, ਤੇ ਆਹ ਮਸੰਮੀ ਦਾ ਬੂਟਾ ਆ, ਬਹੁਤ ਮਸੰਮੀਆਂ ਲੱਗਦੀਆਂ ਆ।
ਠੀਕ ਹੈ ਜੀ।
ਤੇ ਇਹਦੇ ਨਾਲ ਉਹ ਆਲੂ ਬੁਖਾਰਿਆਂ ਦਾ ਬੂਟਾ ਹੈ, ਤੇ ਇੱਕ ਨਾਲ ਹੈਗਾ ਆ ਫਿਰ ਸਾ ਕਿੰਨੂ ਸੰਤਰਿਆਂ ਦਾ ਬੂਟਾ ਆ, ਉਹ ਜਿਹੜਾ ਆ ਗੱਭੇ ਸੰਤਰਿਆਂ ਦਾ, ਪਰਲੇ ਪਾਸੇ ਆਲੂ ਬੁਖਾਰਿਆਂ ਦਾ ਨਾਲ ਦਾ ਹੀ ਆ। ਤੇ ਆਹ ਜਿਹੜਾ ਹੈਗਾ ਇਹਨੂੰ ਕਟਹਲ ਕਹਿੰਦੇ ਆ, ਆਹ ਜਿਹੜਾ ਬੂਟਾ ਕਟਹਲ।
ਕਟਲ। ਅੱਛਾ ਜੀ, ਇਹ ਫਲ ਫੁੱਲ ਦਿੰਦਾ ਕਿ ਉਦਾਂ ਹੀ?
ਹਾਂਜੀ, ਆਹ ਜਿਹੜਾ ਆ ਇਹ ਕਟਹਲ। ਹਾਂਜੀ, ਐਡੇ ਐਡੇ ਲੱਗਦੇ ਹੁੰਦੇ ਆ ਕਟਹਲ, ਐਡੇ ਐਡੇ ਹੁੰਦੇ ਆ, ਆਹ ਦੇਖੋ।
ਠੀਕ ਹੈ ਜੀ।
ਤੇ ਆਹ ਪੰਜ ਸੱਤ ਬੂਟੇ ਮੇਰੇ ਹੈਗੇ ਆ, ਇਹ ਛੇ ਬੂਟੇ ਇਹ ਹੈਗੇ ਆ, ਪੰਜ ਆ ਕਿ ਛੇ, ਚਾਰ ਪੰਜ ਤੇ ਛੇ, ਇਹ ਛੇ ਬੂਟੇ ਪਪੀਤਿਆਂ ਦੇ ਆ।
ਪਾਪਦਰਾਂ ਦੇ ਆ, ਉਹ ਦੂਜੇ ਦੇ ਪਪੀਤਿਆਂ ਦੇ, ਸੌਰੀ, ਹਾਂ ਪਪੀਤਿਆਂ ਦੇ।
ਹਾਂਜੀ, ਇਹ ਛੇ ਬੂਟੇ ਪਪੀਤਿਆਂ ਦੇ ਆ। ਤੇ ਆਹ ਵੀ ਆਵੋਕਾਡੇ ਦਾ ਬੂਟਾ ਆ।
ਅੱਛਾ ਜੀ।
ਹਾਂਜੀ, ਆ ਵੀ ਆ ਇੱਥੇ ਗਾਜਰਾਂ ਇੱਦਾਂ ਆ, ਮੈਂ ਬਰੀਕ ਬਰੀਕ ਜਿਹੜੀਆਂ ਪੀਲੀਆਂ ਗਾਜਰਾਂ ਹੁੰਦੀਆਂ,
ਆਹ ਦਿਖਾ ਲਓ, ਆਹ ਥੱਲੇ ਮਾਤਾ ਨੇ ਆਹ ਬੰਨੇ ਤੇ ਬੀਜੀਆਂ।
ਪੀਲੀਆਂ ਪੀਲੀਆਂ ਗਾਜਰਾਂ ਬੀਜੀਆਂ ਆ ਮੈਂ, ਅਤੇ ਪਛੇਤੀਆਂ ਥੋੜ੍ਹੀਆਂ ਬੀਜੀਆਂ, ਇਹ ਗਰਮੀਆਂ ਨੂੰ ਹੁੰਦੀਆਂ ਹੁੰਦੀਆਂ, ਤਾਂ ਕਰਕੇ ਫਿਰ ਇਹ ਇੱਦਾਂ ਬੀਜਤੀਆਂ ਆ।
ਅੱਛਾ ਜੀ। ਇਹ ਮਾਤਾ ਜੀ ਤੁਹਾਨੂੰ ਟਾਈਮ ਟੂਮ ਦਾ ਪਤਾ ਹੈ ਕਿਹੜੀ ਸਬਜ਼ੀ ਕਦੋਂ ਲਾਉਣੀ ਹੈ ਨਾ, ਤਾਂ ਹੀ ਉਸ ਹਿਸਾਬ ਨਾਲ ਨਾ।
ਹਾਂਜੀ ਹਾਂਜੀ, ਸਾਰਾ ਹੀ ਸਾਰਾ ਹੀ ਪਤਾ ਮੈਨੂੰ। ਫਿਰ ਉਸ ਹਿਸਾਬ ਦੇ ਨਾਲ ਐਤਕੀ ਮੇਰੇ ਤੋਂ
ਇਹ ਮਾਤਾ ਚੀਜ਼ਾਂ ਸਿੱਖੀਆਂ ਕਿੱਥੋਂ?
ਮੇਰੇ ਡੈਡੀ ਬਹੁਤ ਸ਼ੌਂਕ ਹੁੰਦਾ ਸੀ ਉਹਨਾਂ ਨੂੰ।
ਅੱਛਾ ਜੀ।
ਹਾਂਜੀ, ਤਾਂ ਆਹ ਲਸਣ ਆ ਸਾਰਾ ਹੀ ਲਾਇਆ ਆ। ਮੈਂ ਉਹ ਜਾਣ ਤੋਂ ਪਹਿਲਾਂ ਗੁੱਡਿਆ ਸੀਗਾ, ਤਾਂ ਪਾਣੀ ਲਾ ਕੇ ਫਿਰ ਤਾਂ ਘਾਹ ਜੰਮ ਪਿਆ। ਹੁਣ ਮੈਂ ਫੇਰ ਇਹਨਾਂ ਦੀ ਇਹਦੀ ਗੁਡਾਈ ਕਰੂੰਗੀ। ਤਾਂ ਆਹ ਵੀ ਸਿਆਂ ਦਾ ਬੂਟਾ ਆ ਅਤੇ ਇੱਕ ਆਹ ਸਿਆਂ ਦਾ ਬੂਟਾ ਆ। ਇਹਨਾਂ ਨੂੰ ਹਾਂਜੀ, ਐਨਾ ਸੇ
ਅੱਛਾ, ਸੇਬ ਵੀ ਬੀਜੇ ਆ। ਇਹ ਤਾਂ ਮਾਤਾ ਕਹਿੰਦੇ ਜੰਮੂ ਕਸ਼ਮੀਰ ਚ ਉਧਰ ਠੰਡ ਠੰਡ ਵਾਲੇ ਮੁਲਕ ਮੁਲਕ 'ਚ ਹੁੰਦੇ ਆ,
ਹਾਂਜੀ, ਇਹ ਐਨਾ ਐਨਾ ਸੇਬ ਕਹਿੰਦੇ ਇਹਨਾਂ ਨੂੰ।
ਇੱਧਰ ਆਪਣੇ ਹੋ ਜਾਂਦੇ ਆ?
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਹੁੰਦੇ ਆ, ਇਹਨਾਂ ਨੂੰ ਲੱਗੇ ਸੀਗੇ।
ਹਾਂ, ਇੱਧਰ ਨੂੰ ਮਾੜਾ ਹੁਣ ਕਰੋ ਕੈਮਰਾ ਜੀ, ਤੁਹਾਨੂੰ ਦਿਖਾ ਲਈਏ।
ਹਾਂਜੀ
ਇਹ ਮਾਤਾ ਜੀ ਨੇ ਜਿਹੜੇ ਹੈ ਨਾ, ਮਾਤਾ ਜੀ ਆਓ ਇੱਧਰ ਨੂੰ ਲਾਗੇ ਨੂੰ।
ਹਾਂਜੀ।
ਇਹ ਮਾਤਾ ਜੀ ਆਪਣਾ ਪਹਿਲਾਂ ਪਿੰਡ ਦੱਸਿਓ ਮਾਤਾ ਜੀ ਦੁਬਾਰਾ।
ਪਿੰਡ ਸਾਡਾ ਹੈਗਾ ਕਾਹਨਾ ਢੇਸੀਆਂ ਅਤੇ ਜ਼ਿਲ੍ਹਾ ਜਲੰਧਰ।
ਜ਼ਿਲ੍ਹਾ ਜ਼ਿਲ੍ਹਾ ਜਲੰਧਰ।
ਹਾਂਜੀ
ਤੇ ਇਹ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ? ਦੇਖਿਆ ਇਹ ਬਜ਼ੁਰਗਾਂ ਨੇ ਆਪਣੇ ਹੱਥੀਂ ਮਿਹਨਤ ਕਰਕੇ ਕਿੰਨਾ ਕੁਝ ਬੀਜਿਆ ਹੋਇਆ।
ਹਾਂਜੀ ਹਾਂਜੀ
ਇਹ ਇਹਨਾਂ ਦੀ ਮਿਹਨਤ ਆ ਤੇ ਇਹ ਸ਼ੌਂਕ ਨਾਲ ਚੀਜ਼ਾਂ ਹੁੰਦੀਆਂ ਭਾਈ।
ਹਾਂਜੀ ਹਾਂਜੀ
ਅਸੀਂ ਆਏ ਸੀਗੇ ਤਾਂ ਕਿ ਇਹਨਾਂ ਦਾ ਜਿਹੜਾ ਸ਼ੌਂਕ ਆ, ਇਹਨਾਂ ਨੂੰ ਜਿਹੜਾ ਇੱਕ ਅੰਦਰੋਂ ਇੱਕ ਹੁੰਦਾ ਹਨਾ ਵੀ ਆਪਣੇ ਚੀਜ਼ ਦੀ ਵੀ ਮੈਂ ਆਹ ਕੰਮ ਕਰਨਾ, ਇਹ ਆਪਣਾ ਸਮਾਂ ਵਧੀਆ ਤਰੀਕੇ ਨਾਲ ਬਤੀਤ ਕਰਦੇ ਆ, ਤੰਦਰੁਸਤ ਆ ਸਾਰੀ ਦਿਹਾੜੀ।
ਹਾਂਜੀ ਹਾਂਜੀ ਹਾਂਜੀ।
ਮਾਤਾ ਜੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਿੰਨਾ ਟਾਈਮ ਲਾਉਂਦੇ ਆ ਇੱਥੇ?
ਮੈਂ ਆ ਇਹ ਦੋਨੇ ਕਿਆਰੇ ਲਸਣ ਦੇ ਦੋ ਘੰਟਿਆਂ ਵਿੱਚ ਗੁੱਡ ਕੇ ਨਾ ਤਾਂ ਵਿਹਲੀ ਹੋ ਗਈ ਸੀ, ਦੋ ਘੰਟੇ 'ਚ।
ਅੱਛਾ ਜੀ, ਨਹੀਂ ਰੋਜ਼ ਕਿੰਨਾ ਟਾਈਮ ਲਾਉਂਦੇ ਤੁਸੀਂ?
ਮੈਂ ਸ਼ਾਮ ਨੂੰ ਕਈ ਵਾਰੀ ਚਾਰ ਵਜੇ ਆ ਜਾਂਦੀ ਹਾਂ ਅਤੇ ਘਰ ਦਾ ਕੰਮ ਕਰਕੇ ਆਪਣਾ।
ਮਤਲਬ ਘੰਟਾ ਦੋ ਘੰਟੇ ਲਾਉਣੇ ਰੋਜ਼?
ਹਾਂ, ਦੋ ਡੇਲੀ ਆਉਣਾ ਹੀ ਆਉਣਾ ਆ। ਜੇ ਮੈਂ ਨਾ ਆਵਾਂ ਤਾਂ ਫਿਰ ਮੈਨੂੰ ਇੱਦਾਂ ਲੱਗਦਾ ਹੁੰਦਾ ਕਿ ਇਹ ਮੇਰੇ ਬੱਚੇ ਆ, ਕਿਤੇ ਮੇਰੇ ਨਾਲ ਗੁੱਸੇ ਨਾ ਹੋ ਜਾਣ। ਮੇਰੇ ਮੈਨੂੰ ਇਹਨਾਂ ਦੇ ਨਾਲ ਬਹੁਤ ਜ਼ਿਆਦਾ ਪਿਆਰ ਆ। ਮੈਂ ਜਪਜੀ ਸਾਹਿਬ ਦਾ ਪਾਠ ਕਰ ਕਰਕੇ ਇਹਨਾਂ ਨੂੰ ਪਿਆਰ ਦੇ ਨਾਲ ਗੁੱਡਣਾ, ਇਹਨਾਂ ਨੂੰ ਪਾਣੀ ਪਾਉਣਾ, ਇਹਨਾਂ ਨੂੰ ਜਿਹੜੀ ਸਬਜ਼ੀਆਂ ਘਰ ਆਪਾਂ ਛਿੱਲੀ ਦੀਆਂ ਆ, ਉਹਨਾਂ ਦੀਆਂ ਜਿਹੜੀਆਂ ਛਿੱਲਾਂ ਹੁੰਦੀਆਂ ਉਹ ਰੱਖ ਕੇ ਤਾਂ ਲਿਫਾਫੇ ਵਿੱਚ ਬੰਨ੍ਹ ਦੇਣਾ ਉਹ ਕਾ ਹਾਂ, ਬਾਣੀ ਪੜ੍ਹੀ ਜਾਣੀ ਆ।
ਵਾਹਿਗੁਰੂ। ਅੱਛਾ, ਨਾਲ ਨਾਲ ਬਾਣੀ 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 ਪੜ੍ਹੀ ਜਾਣੀ ਹੈ ਨਾਲ ਨਾਲ।
ਤਾਂ ਮੈਨੂੰ ਪਿਆਰ ਇਹਨਾਂ ਦੇ ਨਾਲ ਬਹੁਤ ਜ਼ਿਆਦਾ ਆ।
ਓ ਹੋ ਹੋ ਹੋ,
ਮੈਂ ਕਹਿੰਦੀ ਹੁੰਦੀ ਆ ਵੀ ਵਿਚਾਰੇ ਗੁੱਸੇ ਨਾ ਹੋ ਜਾਣ। ਆਹ ਮੇਰੇ ਇੱਦਾਂ ਜਿੱਦਾਂ ਉਹ ਵਾਈਟ ਜਾਮਣ ਆ, ਆਹ ਮੇਰਾ ਕਿੰਨੂ ਆ, ਆਹ ਮੇਰਾ ਹੈਗਾ ਆ, ਇਹਨੂੰ ਆਹ ਮੇਥੇ ਲਾਏ।
ਹਾਏ ਹਾਏ ਹਾਏ।
ਅਤੇ ਆਹ ਜਿਹੜਾ ਹੈਗਾ ਆ ਇਹ ਆਪਣਾ, ਇਹਨਾਂ ਨੂੰ ਕਹਿੰਦੇ ਰਾਮਫਲ, ਇਹਦੇ ਫਸ ਪੱਤੇ ਸਾਰੇ ਝੜੇ ਆ।
ਮਤਲਬ ਉਹ ਤਾਂ ਕਹਿੰਦੇ ਵੀ ਜਾਨ ਤੇ ਇਹਨਾਂ ਵਿੱਚ ਵੀ ਹੁੰਦੀ ਆ, ਜਦੋਂ ਤੁਹਾਨੂੰ ਦੇਖਦੇ ਹੋਣੇ ਇਹ ਇਹ ਖੁਸ਼ ਹੋ ਜਾਂਦੇ ਹੋਣੇ ਵੀ ਆ ਗਈ ਆ ਬੀਬੀ, ਹੁਣ ਸਾਨੂੰ ਸਾਫ ਸਫਾਈ ਹੋਊਗੀ, ਸਾਨੂੰ ਕੁਛ ਨਾ ਕੁਛ ਨਾ।
ਹਾਂਜੀ ਹਾਂਜੀ, ਬਹੁਤ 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 ਬਹੁਤ। ਆਹ ਆਹ ਫਲੀਆਂ ਦੀ ਵੱਟ ਲਾਈ ਹੋਈ ਆ, ਦੇਖੋ ਫਲੀਆਂ ਆ। ਇਹ ਹੁਣ ਜਿੱਦਾਂ ਮੈਂ ਇਹਨਾਂ ਦਾ ਸਾਰਾ ਹੀ ਘਾਹ ਆਸਾ ਪਾਸੇ ਕੱਢ ਦੇਣਾ, ਇਹਨਾਂ ਨੇ ਬੂਟਿਆਂ ਨੇ ਹੋ ਜਾਣਾ, ਇਹਨਾਂ ਨੂੰ ਕੋਈ ਡੰਡੀ ਗੱਡਣ ਦੀ ਲੋੜ ਨਹੀਂ ਪੈਣੀ। ਇਹਨਾਂ ਆਟੋਮੈਟਿਕ ਹੀ ਫਲੀਆਂ ਇੰਨੀਆਂ ਜ਼ਿਆਦਾ ਲੱਗਦੀਆਂ ਆ। ਇਹ ਵੱਟ ਸਾਰੀ ਫਲੀਆਂ ਦੀ ਆ, ਫਲੀਆਂ ਮੁੱਕਣੀਆਂ ਨਹੀਂ।
ਵਾਹਿਗੁਰੂ।
ਅਤੇ ਆਹ ਜਿਹੜਾ ਹੈਗਾ ਲਸਣ ਆ, ਅਤੇ ਆਹ ਹੈਗੀ ਆ ਵਾਈਟ ਜਾਮਣ ਆਹਾ, ਅਤੇ ਆਹ ਹੈਗੀ ਲੀਚੀ, ਅਤੇ ਆਹ ਲੀਚੀ ਤੇ ਆਹ ਹੈਗਾ ਲੌਂਗਨ ਦਾ ਬੂਟਾ ਆ।
ਹਾਂਜੀ।
ਇਹ ਲੌਂਗਨ ਦੇਖ ਲਓ ਵੀ ਆਪਣੇ ਮੈਂ ਲਾਇਆ ਹੈਗਾ ਆ, ਤੇ ਬਾਕੀ ਮੈਨੂੰ ਪਤਾ ਨਹੀਂ ਕਿਸੇ ਨੇ ਲਾਇਆ ਕਿ ਨਹੀਂ ਲਾਇਆ, ਪਰ ਉਹ ਲੌਂਗਨ
ਇਹ ਲੌਂਗਨ ਹੁੰਦਾ ਕੀ ਹੈ ਮਾਤਾ? ਮੈਂ ਤਾਂ ਕਈ ਨਾਂ ਹੀ ਇਦਾਂ ਦੇ ਜਿਹੜੇ ਪਹਿਲੀ ਵਾਰ ਜ਼ਿੰਦਗੀ 'ਚ ਸੁਣੇ ਆ।
ਇਹ ਲੌਂਗਨ ਇੱਦਾਂ ਆ, ਲੀਚੀ ਦੀ ਤਰ੍ਹਾਂ ਇੱਕ ਫਲ ਹੁੰਦਾ, ਜਿੱਦਾਂ ਲੀਚੀ ਦੇ ਗੁੱਛੇ ਲੱਗਦੇ ਆ ਨਾ, ਇੱਦਾਂ ਹੀ ਇਹ ਫਲ ਇਹਦਾ ਲੌਂਗਨ ਦਾ ਲੱਗਦਾ ਆ। ਬਹੁਤ ਮਿੱਠੇ ਹੁੰਦੇ ਆ, ਤਾਂ ਲੀਚੀ ਦੀ ਤਰ੍ਹਾਂ ਹੀ ਐਨ ਬਿਲਕੁਲ ਜਿੱਦਾਂ ਲੀਚੀ ਹੁੰਦੀ ਇੱਦਾਂ ਹੀ ਹੁੰਦਾ। ਆਹ ਵੀ ਚੀਕੂ ਦਾ ਬੂਟਾ ਆ, ਅਤੇ ਆਹ ਦੇਖ ਲਓ ਵੀ ਮਤਲਬ ਆਹ ਵੀ ਲੀਚੀ ਦਾ ਬੂਟਾ ਆ।
ਹਾਂਜੀ।
ਅਤੇ ਆਹ ਬਾਕੀ ਦੇ ਇੱਥੇ ਆਹ ਹੈਗੀ ਆ ਮਸੰਮੀ, ਆਹ ਲਾਈ ਓ, ਅਤੇ ਆਹ ਕਟਹਲ ਦਾ ਲਾਇਆ ਬੂਟਾ, ਆਹ ਆਹ ਕਟਹਲ ਦਾ ਲਾਇਆ ਜਿਹੜਾ ਦੂਜਾ ਹੋ ਜਾਂਦਾ।
ਵਾਹਿਗੁਰੂ।
ਆਹ ਦੇ ਆਹ ਦੇ ਕਿੰਨੇ ਜਿੱਦਾਂ ਲੱਗੇ ਗੁੱਛਿਆਂ ਦੇ ਗੁੱਛੇ, ਆਹ ਦੇ ਆਹ ਦੇ ਇਹ ਹੁਣ ਜਿੱਦਾਂ ਆਹ ਜਿਹੜੇ ਨਾ, ਆਹ ਦੇ ਆਹ ਨਿੰਬੂ ਆ, ਜੇ ਤੁਸੀਂ ਲਿਜਾਣੇ ਆ ਤਾਂ ਲੈ ਜਾਓ, ਮੈਂ ਤੋੜ ਦਿੰਦੀ ਹਾਂ। ਜਿੱਦਾਂ ਇੱਦਾਂ ਹੈ ਨਾ, ਆਹ ਦੇ ਆਹ ਦੇ
ਲੈ ਬਈ, ਸਾਨੂੰ ਤਾਂ ਮਿਲ ਗਿਆ ਨਿੰਬੂ।
ਆਹ ਲੈ ਫੜ,
ਚਲੋ ਅੱਜ ਤਾਂ ਘਰ ਜਾ ਕੇ ਬੀਬੀਆਂ ਵੀ ਸਾਡੀਆਂ ਖੁਸ਼ ਹੋਣੀਆਂ ਵੀ ਸਬਜ਼ੀ ਲੈ ਕੇ ਆਏ ਆ।
ਆਹ ਲੈ।
ਅੱਜ ਕਦੇ ਮੈਨੂੰ ਮੈਂ ਮੈਂ ਤਾਂ ਕਦੇ ਲੈ ਕੇ ਆਈ ਨਹੀਂ ਹੋਣਾ, ਆਪੇ ਹੀ ਲੈ ਲੈਣ, ਉਹ ਨਾ ਲੈ ਲੈਣ।
ਮੈਂ ਇਹ ਜਿੱਦਣ ਮੈਂ ਹਜ਼ੂਰ ਸਾਹਿਬ ਗਈ ਹਾਂ, ਉੱਦਣ ਜਾਣ ਤੋਂ ਪਹਿਲਾਂ ਇੱਕ ਝੋਲਾ ਭਰ ਕੇ ਤੋੜ ਕੇ ਤਾਂ ਮੈਂ ਆਪਣੀ ਜਿਹੜੀ ਕੁੜਮਣੀ ਸੀ ਆਈ ਹੋਈ, ਉਹਨੂੰ ਦੇ ਕੇ ਗਈ ਹਾਂ। ਆਹ ਲਓ, ਆਹ ਲਓ।
ਅੱਛਾ ਜੀ। ਲੈ ਬਈ ਲਾ ਲਾ, ਇਹ ਹੁਣ ਸ਼ਿਕੰਜਵੀ ਕਿ ਪਨੀਰ ਨੂੰ।
ਨਹੀਂ, ਇਹ ਤੁਸੀਂ ਅਚਾਰ ਪਾ ਸਕਦੇ ਆ।
ਅੱਛਾ, ਨਹੀਂ ਪਨੀਰ ਨੂੰ ਪਨੀਰ ਪਨੂਰ ਬਣਾ ਲਵਾਂਗੇ ਦੁੱਧ ਨਾਲ ਜਾਗ ਲਾ ਕੇ।
ਹਾਂਜੀ ਹਾਂਜੀ ਹਾਂਜੀ। ਇਹਨੇ ਅਚਾਰ ਦਾ ਤੁਸੀਂ ਨਾ ਮੇ ਦੂਜਾ ਪਾ ਕੇ ਆਪਣੀਆਂ ਮਿਰਚਾਂ ਹਰੀਆਂ ਹਰੀਆਂ ਮਿਰਚਾਂ ਪਾ ਕੇ ਤੁਸੀਂ ਅਚਾਰ ਬਣਾ ਲਿਓ, ਅਤੇ ਨਾਲੇ ਮਤਲਬ
ਹਾਂਜੀ। ਚਲੋ ਠੀਕ ਹੈ ਜੀ, ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਦਈਓ। ਤੇ ਅੱਜ ਅਸੀਂ ਮਾਤਾ ਜੀ ਦੇ ਖੂਹ ਤੇ ਆਏ ਆ, ਤੁਹਾਨੂੰ ਉਹ ਦਿਖਾ ਲੈਣ। ਲੈ ਵੀ ਬੀਬੀ ਨੇ ਹੋਰ ਸਾਡੇ ਲੱਗਦਾ ਮਾਤਾ ਹੁਣ ਦੋ ਝੋਲੇ ਭਰ ਕੇ ਲੈ ਕੇ ਜਾਵਾਂਗੇ।
ਆਹ ਦੇ ਕੇ ਉਹਦੇ ਵਿੱਚ ਬੋਰੇ 'ਚ ਪਾ ਦੇਣੇ।
ਮਾਤਾ ਸਾਡੀ ਲੜਾਈ ਨਾ ਹੋ ਜਾਵੇ ਕੈਮਰਾਮੈਨ ਦੀ ਤੇ ਮੇਰੀ, ਉਹਨੇ ਕਹਿਣਾ ਮੈਂ ਜ਼ਿਆਦਾ ਲੈਣਾ, ਮੈਂ ਕਹਿਣਾ
ਤੁਸੀਂ ਇੱਦਾਂ ਕਰਿਓ, ਪਹਿਲਾਂ ਜਿਹਨੇ ਰੱਖਣੇ ਉਹ ਰੱਖ ਲਿਓ, ਫਿਰ ਤੁਸੀਂ ਜਿੱਦਾਂ ਹੋਰ ਆ ਕੇ ਲੈ ਜਿਓ।
ਅਗਲੇ ਕਿਹੜੇ। ਨਹੀਂ ਨਹੀਂ, ਪਹਿਲਾਂ ਇਹਦਾ ਤਾਂ ਅੱਧ ਅੱਧ ਕਰੀਏ, ਅਗਲੇ ਕਿਹੜੇ ਫੇਰ ਸਹੀ।
ਹਾਂਜੀ, ਫੇਰ ਲੈ ਜਿਓ। ਆਹੋ, ਇਹਦਾ
ਝੋਲੇ ਲੋ ਮਾਤਾ ਨੇ ਝੋਲੇ ਪਾਤੇ। ਬੋਲੇ ਸੋ ਨਿਹਾਲ ਜਾਂ ਕਾਲ।
ਹਾਲ।